ਉਹ ਸਰਪੰਚਾ, ਅੱਜ ਉੱਥੇ ਦੁਪਹਿਰੇ ਸਕੂਲ ਦੇ ਲਾਗੇ ਜਿਹੜੀ ਪਹਾੜੀ ਦੀ ਜ਼ਮੀਨ ਆ, ਉੱਥੇ ਕੀ ਕਰਦਾ ਫਿਰਦਾ ਇਹ?
ਹਾਂਜੀ ਹਾਂਜੀ।
ਖਰੀਦਣ ਲੱਗਾ?
ਉਹ ਖਰੀਦਣੀ ਤਾਂ ਤਾਇਆ ਕੀ ਆ, ਉਹ ਜਦ ਆਪਣਾ ਵਰਲਡ ਕੱਪ ਜਿੱਤੀਆਂ ਆ ਕੁੜੀਆਂ, ਉਹ ਆਪਣੇ ਫਿਰ ਪਿੰਡ ਦੀਆਂ ਕੁੜੀਆਂ ਆ ਗਈਆਂ ਸੀ, ਉਹ ਕਹਿੰਦੀਆਂ ਵੀ ਸਾਨੂੰ ਗਰਾਊਂਡ ਬਣਾ ਕੇ ਦਿਓ।
ਆਹੋ। ਅੱਛਾ।
ਉਹ ਫਿਰ ਦੇਖਦੇ ਫਿਰਦੇ ਸੀ ਵੀ ਆਪਾਂ ਗਰਾਊਂਡ ਬਣਾ ਦਈਏ ਵਧੀਆ, ਦੋ ਗਰਾਊਂਡਾਂ ਬਣਾ ਦਈਏ ਵੀ ਚਲੋ ਨਿਆਣੇ ਸਪੋਰਟ ਕਰਨਗੇ। ਤਾਂ ਹੁਣ ਉਹ ਇੰਟਰਸਟਿੰਗ ਬਹੁਤ ਹੋਇਆ ਕੁੜੀਆਂ ਦਾ, ਤੇ ਇਹਦੇ ਕਰਕੇ ਮਤਲਬ ਦੇਖਦੇ ਸੀਗੇ।
ਜ਼ਮੀਨ। ਅੱਛਾ, ਕੋਈ ਕਹਿੰਦਾ ਕਿੱਦਾਂ, ਕੋਈ ਗੱਲ ਬਣੀ?
ਹਾਂ, ਗੱਲ ਬਣੀ ਆ ਰਹੀ ਆ ਹੁਣ ਤਾਂ, ਹੁਣ ਗੱਲ ਬਣ ਗਈ ਆ, ਫਿਰ ਆਪਾਂ ਦੇਖਦੇ ਬਾਅਦ ਵਿੱਚ।
ਅੱਛਾ,
ਇਹਦਾ ਸਰਪੰਚ ਦਾ ਇੱਕ ਵਧੀਆ ਉਪਰਾਲਾ ਹੈ ਜੀ। ਬੱਚੇ ਇਸ ਢੰਗ ਦੇ ਨਾਲ ਫਿਜ਼ੀਕਲ ਤੌਰ 'ਤੇ ਵੀ ਮਜ਼ਬੂਤ ਹੁੰਦੇ ਆ, ਨਸ਼ਿਆਂ ਨੁਸ਼ਿਆਂ ਤੋਂ ਵੀ ਬਚਦੇ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਬਿਲਕੁਲ।
ਇਹ ਵਧੀਆ ਗੱਲ ਵਾ।
ਨਹੀਂ ਵਧੀਆ ਜੀ, ਨਿਆਣੇ ਫਿਰ ਪਾਸੇ ਲੱਗ ਜਾਂਦੇ ਆ ਤੇ ਆਪਣੇ ਨਾਲੇ ਪਿੰਡ ਦਾ ਨਾਂ ਬਣਦਾ।
ਹਾਂਜੀ ਹਾਂਜੀ।
ਮੇਨ ਗੱਲ ਤਾਂ ਇਹ ਆ ਜੀ, ਪਿੰਡ ਦੇ ਬੱਚੇ ਹੋਣਗੇ ਤਾਂ ਤੁਹਾਡਾ ਪਤਾ ਲੱਗੂ ਵੀ ਹਾਂ ਪਿੰਡ 'ਚ ਇਸ ਪਿੰਡ ਦੇ ਬੰਦੇ ਬੱਚੇ ਸੋਹਣੇ ਆ, ਤੇ ਮੂਹਰੇ ਸਰਪੰਚ ਦਾ ਵੀ ਹੋਊਗਾ ਵੀ ਗਰਾਊਂਡਾਂ ਵਧੀਆ ਦਿੱਤੀਆਂ ਆ,
ਹੂੰ। ਹੂੰ।
ਲੈ, ਇਹਨੂੰ ਪਿੰਡ ਦੀਆਂ ਕੁੜੀਆਂ ਦਾ ਨਹੀਂ ਲੱਗਦਾ ਮੈਨੂੰ, ਇਹਨੂੰ ਆਪਣੀ ਸਰਪੰਚੀ ਦਾ ਆ।
ਹੈ ਨਾ।
ਹਾਂ।
ਸਹੀ ਗੱਲ ਆ।
ਹੂੰ।
ਕਿਉਂ ਮੈਨੇਜਰਾ?
ਸਰਪੰਚ ਦਾ ਵੀ, ਸਰਪੰਚ ਦਾ ਧਿਆਨ ਰੱਖਣਾ।
ਇਹ ਮੈਂ ਕੀ ਦੱਸਾਂ ਜੀ, ਮੇਰੇ ਨਾਲ ਦਾ ਸਾਥੀ ਆ ਜੀ ਇੱਥੇ ਨਹੀਂ, ਉਹ ਗਿਆ ਤਸੀਲੇ ਦਿਹਾੜੀ ਬਣਾਉਣ ਵਾਸਤੇ।
ਆ 100 100
ਕਹਿੰਦਾ ਮੈਂ ਨਹੀਂ ਅੱਜ ਆਉਣਾ, ਮੈਨੂੰ ਕੋਈ ਕੰਮ ਆ। ਮੈਂ ਕਿਹਾ ਮੈਨੂੰ ਪਤਾ ਤੈਨੂੰ ਕੀ ਕੰਮ ਆ, ਤੂੰ ਇੱਥੋਂ ਲੈ ਲਈ।
ਹੂੰ।
ਕਹਿੰਦਾ ਨਾ, ਤੁਹਾਡੇ ਕੋਲ ਨਹੀਂ ਲੈਣਾ, ਮੇਰੀ ਬੇਇੱਜ਼ਤੀ ਹੁੰਦੀ ਆ।
ਅੱਛਾ ਅੱਛਾ, ਠੀਕ ਆ।
ਕਹਿੰਦਾ ਮੈਂ 100 100 ਕਚਹਿਰੀਆਂ ਚੋਂ ਇਕੱਠਾ ਕਰਨਾ।
ਉਹ ਇੱਕ
ਚਲ ਤਾਇਆ ਜਿੱਦਾਂ ਗੱਲ ਕਰਦੇ ਸੀ ਵੀ ਕੁੜੀਆਂ ਨੇ ਕ੍ਰਿਕਟ ਦਾ ਕਿਹਾ,
ਹਾਂ।
ਹੂੰ।
ਹੁਣ ਤੁਸੀਂ ਇਹ ਦੇਖੋ ਵੀ ਜਦੋਂ ਟੀਮਾਂ ਜਿੱਤਦੀਆਂ ਹੁੰਦੀਆਂ ਉਦੋਂ ਫਿਰ ਕਰੇਜ਼ ਵੀ ਨਿਆਣਿਆਂ 'ਚ ਆਪਣੇ ਆਪ
ਹਾਂਜੀ,
ਹੁੰਦਾ।
ਵੱਧਦਾ। ਜਦੋਂ ਹਾਕੀ ਦਾ ਪਹਿਲਾਂ ਬੜਾ ਰਿਵਾਜ ਸੀ, ਟੀਮਾਂ ਜਿੱਤਦੀਆਂ ਸੀ ਆਪਣੀ ਓਲੰਪਿਕ ਵਿੱਚ ਹਰ ਵਾਰੀ ਜਿੱਤ ਕੇ ਆਉਣਾ, ਉਹ ਫਿਰ ਬੱਚੇ ਵੀ ਚਾਹੁੰਦੇ ਆ ਵੀ ਇੰਨੀ ਸਾਨੂੰ ਵੀ ਸ਼ੋਹਰਤ ਮਿਲੇ।
ਕਰੇਜ ਵੱਧਦਾ ਜੀ। ਹੂੰ। ਹਾਂਜੀ,
ਹੁਣ ਇਹ ਤੋਂ ਬਾਅਦ ਜਿੱਦਾਂ ਸਰਪੰਚ ਸਾਹਿਬ ਨੇ ਦੱਸਿਆ ਵੀ ਕੁੜੀਆਂ ਜਿਹੜੀਆਂ ਹੁਣ ਚਾਹੁੰਦੀਆਂ ਵੀ ਕ੍ਰਿਕਟ ਖੇਡੀ ਜਾਵੇ, ਤੇ ਚਲੋ ਵਧਾਈਆਂ ਵੀ ਆ ਸਾਰਿਆਂ ਨੂੰ ਬਈ ਕ੍ਰਿਕਟ ਦੀ ਜਿਹੜੀ ਟੀਮ ਆ ਪਹਿਲੀ ਵਾਰ ਵਰਲਡ ਕੱਪ ਜਿੱਤੀ ਆ ਆਪਣੀ ਇੰਡੀਆ ਦੀ।
ਬਹੁਤ ਵਧੀਆ।
ਮੈਂ ਉੱਦਾਂ ਕਰ ਕਮਾਲ ਗਈਆਂ।
ਆ ਪਹਿਲੀ ਵਾਰ।
ਹੂੰ।
ਜਿਹੜਾ ਆਪਣੇ ਆਸਟ੍ਰੇਲੀਆ ਨੂੰ ਕੁੜੀਆਂ ਨੂੰ ਹਰਾਇਆ, ਉਹ ਮੈਚ ਤਾਂ ਦੇਖਣ ਵਾਲਾ ਸੀ।
ਹਾਂਜੀ। ਬਿਲਕੁਲ।
ਜਿਹੜੀ ਆਪਣੀ ਕੁੜੀ ਜੰਮੀਆ ਰੋਡਰੀਗਸ, ਉਹਨੂੰ ਕਮਾਲ ਕਰ ਦਿੱਤੀ, 127 ਰਨ ਬਣਾਏ ਨੋਟ ਆਊਟ,
ਹਾਂਜੀ। ਹੂੰ। ਬਿਲਕੁਲ।
ਜੀ, ਨੋ ਆਊਟ। ਹੂੰ।
ਤੇ ਜਿੱਦਾਂ ਪਹਿਲੀ ਗੱਲ ਤਾਂ ਇੰਨਾ ਸਕੋਰ ਸੀ, ਬੰਦਾ ਹੌਸਲਾ ਹਾਰ ਜਾਂਦਾ।
343 ਰਨਾਂ ਬਣਾਉਣੀਆਂ ਸੀ।
ਹਾਂ ਹਾਂ, ਪਰ ਤਾਂ ਇੱਥੇ ਇਹ ਵੀ ਦੇਖਦੇ ਵੀ ਜਿੱਦਾਂ ਹੁਣ ਆਪਣੇ ਕਿਹਾ ਜਾਂਦਾ ਵੀ ਕੁੜੀਆਂ ਨੂੰ ਇੰਨਾ ਆਪਾਂ ਕਹੀਦਾ ਵੀ ਖੇਡਾਂ ਵੱਲ ਤਾਂ ਜੀ ਲਾਉਂਦੇ ਹੀ ਨਹੀਂ ਇੰਨਾ ਆਪਾਂ, ਵੀ ਇੱਕ ਆਮ ਘਰਾਂ ਦੇ ਵਿੱਚੋਂ ਉੱਠ ਕੇ ਐਡੇ ਉੱਚੇ ਲੈਵਲ ਤੱਕ ਖੇਡਣਾ ਹਨਾ, ਤੇ ਯਾਨੀ ਵਰਲਡ ਦੀਆਂ ਕਹਿ ਲਓ ਵੀ ਜਿੰਨੀ ਇੰਡੀਆ ਦੀ ਆਪਣੀ ਪਾਪੂਲੇਸ਼ਨ ਆ, ਅਰਬ ਤੋਂ ਉੱਤੇ, ਵੀ ਉਹਦੇ ਵਿੱਚੋਂ ਸਿਰਫ 12 ਕੁੜੀਆਂ ਚੁਣੀਆਂ ਜਾਣੀਆਂ ਤੇ ਉਹਨਾਂ ਦਾ ਇੰਨੀ ਵਧੀਆ ਪਰਫਾਰਮੈਂਸ ਵੀ ਬੱਲੇ ਬੱਲੇ।
ਮਕਾਮ ਤੇ ਪਹੁੰਚਣਾ। ਤੇ ਮਾਂ-ਬਾਪ ਲਈ ਕਿੱਡੀ ਮਾਣ ਵਾਲੀ ਗੱਲ ਆ।
ਹੂੰ। ਹਾਂ।
ਅਸੀਂ ਹਮੇਸ਼ਾ ਕਹਿੰਦੇ ਵੀ ਕੁੜੀਆਂ ਨੂੰ ਮਾਰੀ ਜਾਂਦੇ ਕੁੱਖਾਂ ਦੇ ਵਿੱਚ ਤੇ ਮੁੰਡੇ ਪੈਦਾ ਕਰਦੇ ਆ, ਮੁੰਡੇ ਸਾਡੇ ਨਸ਼ਿਆਂ ਵੱਲ ਹੋ ਗਏ ਤੇ ਕੁੜੀਆਂ ਸਾਡੀਆਂ ਤੇ ਕਿੱਥੇ ਦੇ ਕਿੱਥੇ ਪਹੁੰਚ ਗਈਆਂ।
ਹੂੰ। ਹਾਂ।
ਇਹ
ਕਿੱਥੇ ਦੀ ਕਿੱਥੇ।
ਇਦਾਂ ਦੀ
ਤਾਂ ਇਕੱਲੇ ਮਾਂ-ਬਾਪ ਲਈ ਨਹੀਂ, ਨਾ ਇਕੱਲੇ ਪੰਜਾਬ, ਸਮੁੱਚੇ ਦੇਸ਼ ਲਈ ਗੌਰਵ ਦੀ ਗੱਲ ਹੋਇਆ ਉਹ।
ਹੈਗੀ ਆ।
ਮੇਰਾ ਹਰਪ੍ਰੀਤ ਕੌਰ ਜਿਹੜੀ ਕੈਪਟਨ ਆ ਉਹ, ਇੱਕ ਦਿਓਲ ਹੈਗੀ ਆ ਕੁੜੀ
ਹਾਂਜੀ।
ਹਰਲੀਨ ਦਿਓਲ,
ਹਰਲੀਨ, ਉਹ ਅਮਨਜੋਤ ਹੈਗੀ ਆ, ਕਿੰਨੇ ਛੋਟੇ ਘਰਾਂ ਚੋਂ ਉੱਠ ਕੇ ਗਈਆਂ ਤਾਂ ਹੈ ਉਹ ਕਿੱਥੇ ਤੱਕ ਪਹੁੰਚ ਕੀਤੀ, ਉਹ ਦੇਸ਼ ਦਾ ਨਾਂ ਕਰਤਾ ਉਹਨਾਂ ਨੇ, ਮਾਣ ਆ ਦੇਸ਼ ਨੂੰ, ਉਹਨਾਂ ਨੂੰ ਵਧਾਈ ਆ ਸਾਰੇ ਦੇਸ਼ ਵਾਸਤੇ ਉਹ।
ਹਾਂਜੀ। ਹਾਂਜੀ। ਹਾਂ। ਬਿਲਕੁਲ। ਹਾਂ।
ਮੈਂ ਹਾਂ
ਪਰ ਮਾਣ ਤਾਂ ਅਸੀਂ ਹੁਣ ਕਹਿੰਦੇ ਆ ਜਦੋਂ ਜਿੱਤ ਗਏ। ਹੁਣ ਉਹ ਪਹਿਲਾਂ ਰੋਡਰਿਕਸ ਦੀ ਗੱਲ ਕੀਤੀ ਤੁਸੀਂ, ਉਹਦੇ ਡੈਡੀ ਨੂੰ ਇਸ ਕਰਕੇ ਉਹ ਜਿਮਖਾਨਾ ਕਲੱਬ ਦੀ ਮੈਂਬਰਸ਼ਿਪ ਰੱਦ ਕਰ ਦਿੱਤੀ ਵੀ ਇਹ ਈਸਾਈਆਂ ਦਾ ਪ੍ਰਚਾਰ ਕਰਦਾ ਇੱਥੇ।
ਹਾਂਜੀ,
ਹੂੰ।
ਹੁਣ ਦੇਖੋ ਵੀ ਬਾਅਦ ਦੇ ਵਿੱਚ ਹੀ ਜਦੋਂ ਤੁਸੀਂ ਇੱਕ ਜਿਹੜਾ ਰਾਸਤਾ ਕਿੰਨਾ ਔਖਾ ਹੋ ਕੇ ਸੰਘਰਸ਼ ਦੀ ਕਹਾਣੀ ਹੁੰਦੀ ਆ, ਹੁਣ ਆ ਕੇ ਉਹ ਕਹਿ ਸਕਦੇ ਆ ਵੀ ਹੁਣ ਤਾਂ ਬੱਲੇ ਬੱਲੇ ਕਰੀ ਜਾਂਦੇ ਆ, ਪਰ ਅੱਜ ਵੀ ਸਾਡੇ 'ਚ ਕਿੱਦਾਂ ਧਰਮ ਜਾਤ ਕਿੱਦਾਂ ਸਾਡੇ ਤੇ ਹਾਵੀ ਆ।
ਮਤਲਬ ਟੈਲੈਂਟ ਦੀ ਕਦਰ ਨਹੀਂ
ਹਾਂ।
ਪਰ ਦੂਜੇ ਪਾਸੇ ਮਾਸਟਰਾ
ਉੱਥੇ।
ਹੂੰ।
ਇਹ ਵੀ ਸੋਚ, ਜਿਹਨੂੰ ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਦੀ ਧਰਮ ਦੇ ਨਾਂ ਦੇ ਉੱਤੇ, ਕਦੀ ਜਾਤ ਦੇ ਨਾਂ ਦੇ ਉੱਤੇ, ਕਦੀ ਗਰੀਬੀ ਦੇ ਨਾਂ ਦੇ ਉੱਤੇ, ਫਿਰ ਵੀ ਉਹ ਅਖੀਰ ਦੇ ਵਿੱਚ ਆ ਕੇ ਉਹ ਮਕਾਮ ਹਾਸਲ ਕਰ ਲਵੇ, ਇਹ ਤਾਂ ਉਦੋਂ ਵੀ ਵਧਾਈ ਦੀ ਗੱਲ ਆ।
ਹੂੰ। ਹੂੰ। ਉਦੋਂ ਹੀ ਵਧਾਈ ਦੀ ਗੱਲ ਆ, ਸਾਰਿਆਂ ਦੇ ਮੂੰਹ ਬੰਦ ਹੋ ਜਾਂਦੇ।
ਬਿਲਕੁਲ।
ਬਿਲਕੁਲ ਜੀ ਬਿਲਕੁਲ,
ਹਾਂ, ਹੁਣ ਮੈਂ ਪੜ੍ਹਦਾ ਸੀਗਾ ਕਿ ਕਹਿੰਦੇ ਜਿਹੜੇ ਹਰਮਨਪ੍ਰੀਤ ਦਾ ਡੈਡ ਸੀਗਾ, ਉਹਨੂੰ ਲੋਕੀ ਕਹਿੰਦੇ ਸੀ ਵੀ ਕੁੜੀ ਤੇਰੀ ਨੇ ਕੀ ਕਰਨਾ ਆ, ਕੀ ਇਹਨੂੰ ਕ੍ਰਿਕਟ ਖਿਡਾ ਕੇ ਕਰਨਾ ਤੈਂ, ਹੈਂ?
ਹੂੰ। ਹੂੰ।
ਲੋਕਾਂ ਦੀਆਂ ਗੱਲਾਂ ਸੁਣੀਆਂ, ਪਰ ਉਸ ਮਾਂ ਦੇ ਪੁੱਤ ਨੇ ਉਹ ਨਹੀਂ ਹਟਿਆ।
ਹੂੰ।
ਉਹ ਜੋ ਕੁੜੀ ਚਾਹੁੰਦੀ ਸੀ ਉਹਨੂੰ ਪੂਰਾ ਪੂਰਾ ਸਾਥ ਦਿੱਤਾ ਤੇ ਅੱਜ ਸਾਰੇ ਉਹੀ ਲੋਕੀ ਉਹਨੂੰ ਵਧਾਈਆਂ ਦਿੰਦੇ ਆ ਤੇ ਨਾਲ ਆਪ ਗੱਲਾਂ ਕਰਦੇ ਆ, ਸਾਡੇ ਪਿੰਡ ਦਾ ਮਾਣ ਆ।
ਹੂੰ। ਹੂੰ। ਹਾਂ।
ਜਦ ਤੂੰ ਕਹਿੰਦਾ ਉਦੋਂ ਕਿੱਥੇ ਸੀ ਉਹ,
ਸਾਡੇ ਪਿੰਡ ਦਾ ਮਾਣ।
ਹਾਂ, ਬਿਲਕੁਲ।
ਬਿਲਕੁਲ ਬਿਲਕੁਲ।
ਹੁਣ ਆ ਤਾਂ ਜਿੱਦਾਂ ਹੁਣ ਆਹ ਧਰਮ ਦੀ ਆਪਾਂ ਗੱਲ ਕਰਦੇ, ਅਮਰੀਕਾ ਦੀ ਗੱਲ ਕਰ ਲਓ।
ਹਨਾ?
ਅਮਰੀਕਾ ਦਾ ਇਹ ਵੀ ਚਲੋ ਵਧਾਈ ਇੱਕ ਤਰ੍ਹਾਂ ਆ ਵੀ ਨਿਊਯਾਰਕ ਜਿਹੜਾ ਸਭ ਤੋਂ ਵੱਡਾ ਤੇ ਸਭ ਤੋਂ ਜ਼ਿਆਦਾ ਆਬਾਦੀ ਵਾਲਾ ਸਟੇਟ ਕਹਿ ਲਓ ਸ਼ਹਿਰ ਆ ਆਪਣੇ ਅਮਰੀਕਾ ਦਾ, ਉਹਦਾ ਮੇਅਰ ਜਿਹੜਾ ਆ ਉਹ ਆਪਣੇ ਇੱਦਾਂ ਹੀ ਕਹਿ ਲਓ ਵੀ ਇੰਡੀਅਨ ਬੰਦਾ ਕਹਿ ਲਓ ਵੀ ਮੂਲ ਧਰਮ ਜਿਹੜਾ ਜ਼ੋਹਰਾਨ ਮਮਦਾਨੀ, ਉਹ ਜਿਹੜਾ ਜਿੱਤ ਗਿਆ।
ਹਾਂਜੀ, ਹਾਂ, ਮਮਦਾਨੀ, ਹਾਂਜੀ,
ਵੀ ਟਰੰਪ ਦਾ ਪੂਰਾ ਜ਼ੋਰ ਲੱਗਾ ਸੀ ਹਰਾਉਣ ਲਈ, ਵੀ ਟਰੰਪ ਦਾ ਹੁਣ ਆਪਣੀ ਵੀ ਥੋੜੀ ਜਿਹੀ ਲੱਗਣ ਲੱਗ ਗਈ ਆ।
ਹਾਂ, ਉਹ ਕਹਿੰਦਾ ਸੀ, ਕਹਿੰਦਾ ਮੈਂ ਇਹਨੂੰ ਡਿਪੋਰਟ ਕਰਦਾ, ਦੱਸ।
ਹੂੰ। ਹਾਂ।
ਦੱਸੋ, ਫਤਵਾ ਲੋਕਾਂ ਨੇ ਦਿੱਤਾ,
ਉਹ
ਹਾਂ।
ਲੋਕ ਉਹਨੂੰ ਚਾਹੁੰਦੇ ਆ ਤਾਂ ਫਤਵਾ ਉਹਦੇ ਹੱਕ 'ਚ ਦਿੱਤਾ, ਲੋਕਾਂ ਨੇ ਉਹਦੀ ਸਿਆਣਪ ਦੇਖੀ ਤਾਂ ਹੀ ਉਹਦੇ ਹੱਕ।
ਹੂੰ।
ਇਹਨੂੰ ਪਤਾ ਨਹੀਂ ਕਿਉਂ ਤਕਲੀਫ ਹੋਈ ਹੈ ਟਰੰਪ ਨੂੰ ਇਸ ਗੱਲ ਦੀ ਵੀ ਉਹਨੂੰ ਮੈਂ ਬਾਹਰ ਕੱਢ ਦੇਣਾ।
ਹੂੰ।
ਹਨਾ, ਇਹ ਕੋਈ ਕੰਮ ਹੁੰਦਾ?
ਹੂੰ।
ਉਹ ਮੈਂ ਵੋਟਾਂ 'ਚ ਜਿੱਤ ਰਿਹਾ ਸੀ, ਤੁਹਾਨੂੰ ਖਤਰਾ ਮਹਿਸੂਸ ਹੋਇਆ, ਉਹ ਮੈਂ ਕਹਿੰਦਾ ਇਹਨੂੰ ਬਾਹਰ ਕਰ ਦੇਣਾ, ਤੇ ਅੱਜ ਸਵੇਰੇ ਖਬਰਾਂ ਆ ਗਈਆਂ ਵੀ ਉਹ ਜਿੱਤ ਗਿਆ।
ਹੂੰ। ਹੂੰ।
ਤੈਨੂੰ ਪਤਾ ਮਮਦਾਨੀ ਦੀ ਮਾਂ ਦਾ ਨਾਮ ਮੀਰਾ ਨਾਇਰ ਆ,
ਨਾ ਹਾਂਜੀ।
ਮੇਰਾ
ਜਿਹਨੂੰ ਫਿਲਮ ਬਣਾਈ ਸੀ ਨਾ ਆਪਣੀ ਸਲਾਮ ਬੰਬੇ ਖੜਿਆ ਤੇ ਨਾਲ ਸੀਗੀ ਉਹ ਮੌਨਸੂਨ ਵੈਡਿੰਗ, ਹਨਾ, ਇਹ ਉਹਨਾਂ ਦਾ ਲੜਕਾ।
ਮੌਨਸੂਨ ਵੈਡਿੰਗ। ਹਾਂਜੀ। ਉਹਨਾਂ ਦਾ ਲੜਕਾ, ਹਾਂਜੀ ਹਾਂਜੀ।
ਹਾਂ, ਤੇ ਸਾਨੂੰ ਵੀ ਮਾਣ ਆ ਭਾਈ ਸਾਡੇ ਦੇਸ਼ ਦਾ,
ਇਹਦਾ, ਹਾਂ, ਇਹਦਾ ਡੈਡੀ ਵੀ, ਉਹਦਾ ਵੀ ਜਨਮ ਵੀ ਉੱਥੇ ਹੋਇਆ
ਬਿਲਕੁਲ ਬਿਲਕੁਲ ਜੀ।
ਉੱਥੇ ਦਾ ਹੀ।
ਬੰਬਈ ਦਾ।
ਹਾਂਜੀ।
ਪਰ ਤਾਇਆ ਦੇਖੋ, ਇੰਨੀ ਹੁਣ ਆਪਾਂ ਉਹੀ ਗੱਲ ਕਰਦੇ ਆ ਵੀ ਜੇ ਸਾਡੇ ਜਿਹੜੇ ਵੱਡੇ ਲੀਡਰ ਆ, ਜੇ ਉਹੀ ਗੱਲਾਂ ਆਹ ਧਰਮ ਪ੍ਰਸਤੀ ਦੀਆਂ, ਜਾਤ ਪ੍ਰਸਤੀ ਦੀਆਂ ਕਰਨਗੇ, ਆਮ ਲੋਕਾਂ ਨੇ ਤਾਂ ਕਰਨਾ ਹੀ ਆ। ਟਰੰਪ ਨੇ ਹੁਣ ਬਿਆਨ ਇਹ ਦਿੱਤਾ ਸੀ ਵੀ ਜਿਹੜੇ ਜਿਊਸ਼ ਆ ਲੋਕ, ਉਹ ਨਾ ਇਹਨੂੰ ਵੋਟ ਪਾਉਣ,
ਆਹੋ, ਪਾਉਣ ਦੀ ਕੋਸ਼ਿਸ਼ ਕੀਤੀ ਸੀ।
ਹਨਾ, ਪਾੜਨ ਦੀ ਇੱਕ ਕੋਸ਼ਿਸ਼ ਕੀਤੀ ਵੀ ਉਹ ਨਾ ਪਾੜੇ, ਦੁਆ ਕਰਿਓ, ਕਿਉਂਕਿ ਇਹ ਇਜ਼ਰਾਈਲੀਆਂ ਦੇ ਬਹੁਤ ਵਿਰੋਧ ਦੇ ਵਿੱਚ ਆ। ਗੱਲ ਤਾਂ ਹੋ ਰਹੀ ਆ ਨਿਊਯਾਰਕ ਦੀ। ਹੁਣ ਇੱਥੇ ਹੀ ਇਹੀ ਆ ਵੀ ਲੋਕੀ ਜਿਹੜੇ ਆ ਇਹਦੇ ਵਿੱਚ ਦੇਖੋ, ਸਮਝਦਾਰ ਲੋਕਾਂ ਦੀ ਗੱਲ, ਲੋਕਾਂ ਨੇ ਇਹ ਨਹੀਂ ਗੱਲ ਸੁਣੀ। ਲੋਕਾਂ ਨੇ ਇਹ ਗੱਲ ਸੁਣੀ ਆ ਜਦੋਂ ਮਮਦਾਨੀ ਨੇ ਇਹ ਕਿਹਾ ਵੀ ਮੈਂ ਜਿਹੜਾ ਆ ਇੱਕ ਤਾਂ ਜਿਹੜੇ ਕਿਰਾਏ ਬਹੁਤ ਵਧੇ ਹੋਏ ਆ, ਉਹਨਾਂ ਤੇ ਕੰਟਰੋਲ ਕਰਨਾ ਆ, ਜਿਹੜਾ ਇੱਥੇ ਦਾ ਇਨਫਰਾਸਟ੍ਰਕਚਰ ਆ ਉਹਦੇ ਉੱਤੇ ਕੰਮ ਕਰਨਾ, ਗਰੀਬੀ ਦੇ ਉੱਤੇ ਗੱਲ ਕਰਨਾ, ਬੱਸਾਂ ਦੇ ਉੱਤੇ ਗੱਲ ਕਰਨੀ ਆ।
ਹਾਂ, ਕਿਰਾਇਆ ਦੇ ਬੱਸਾਂ ਉੱਤੇ ਚਲਾਉਣੀਆਂ।
ਜਦੋਂ ਉਹ ਗੱਲਾਂ ਆ ਲੋਕਾਂ ਨੇ ਉਹ ਸੁਣ ਕੇ ਕੀਤੀਆਂ, ਇਹਦਾ ਮਤਲਬ ਇਹ ਲੋਕ ਵੀ ਸੁਚੇਤ ਆ, ਉਹ ਇੰਨੇ ਪਾਗਲ ਨਹੀਂ ਹੈਗੇ।
ਉਹ ਗੱਲਾਂ ਸਾਰੀਆਂ ਲੋਕ ਪੱਖੀ ਨੇ,
ਹਾਂ।
ਲੋਕ
ਜਦੋਂ ਲੋਕਾਂ ਨੂੰ ਉਹ 'ਚ ਫਾਇਦਾ ਹੁੰਦਾ ਤਾਂ ਲੋਕ ਕਿਉਂ ਨਾ ਉਹਦੇ ਪਿੱਛੇ ਜਾਣਗੇ।
ਹੂੰ।
ਤੇ ਆਹ ਹੋਰ ਸੁਣ ਲਾ, ਅੱਜ ਮੈਂ ਸਵੇਰੇ ਖਬਰ ਪੜ੍ਹਦਾ ਸੀਗਾ, ਆਪਣਾ ਇੰਡੀਅਨ ਬੰਦਾ ਆ ਸੁਬਰਮਨੀਅਮ ਵੇਦਮ, ਕੀ ਨਾਂ ਦਾ ਇੱਦਾਂ ਦਾ।
ਹਾਂਜੀ ਹਾਂਜੀ।
ਦੇਸ਼ਮ
ਹਾਂ, ਅੱਜ ਤੋਂ 43 ਸਾਲ ਪਹਿਲਾਂ ਉਹਨੂੰ ਇੱਕ ਖੂਨ ਦੇ ਇਲਜ਼ਾਮ ਦੇ ਵਿੱਚ ਜੇਲ੍ਹ ਕਰ ਦਿੱਤਾ ਤੇ ਬਾਅਦ ਦੇ ਵਿੱਚ ਪਤਾ ਲੱਗਾ ਕਿ ਇਲਜ਼ਾਮ ਝੂਠਾ। 43 ਸਾਲ ਜੇਲ੍ਹ ਰਹਿਣ ਤੋਂ ਬਾਅਦ ਉਹਨੂੰ ਬਾਹਰ ਕੱਢਿਆ ਤੇ ਨਾਲ ਹੀ ਕਿ ਉਹਨੂੰ ਆਰਡਰ ਦੇ ਦਿੱਤਾ, ਇਹਨੂੰ ਡਿਪੋਰਟ ਕਰ ਦਿਓ।
ਹੂੰ
ਉਹ ਹੁਣ ਮੈਂ ਕਹਿੰਦਾ ਮੈਂ ਨਿੱਕਾ, ਮੈਂ ਤਾਂ ਬੇਬੀ ਸੀ, ਛੋਟਾ ਜਿਹਾ ਸੀ, ਕੁਝ ਮਹੀਨਿਆਂ ਦਾ ਸੀ, ਹੈ ਸਾਲ ਦਾ ਹੋਊਗਾ।
ਹੂੰ ਹੂੰ
ਤਾਂ ਹੁਣ ਮੈਨੂੰ ਤਾਂ ਕਹਿੰਦੇ ਅਮਰੀਕਾ ਤੋਂ ਮੇਰਾ ਹੋਰ ਕਿਸੇ ਦਾ ਪਤਾ ਹੀ ਨਹੀਂ, ਪੈਂਸਿਲਵੇਨੀਆ ਰਹਿੰਦਾ ਸੀ ਉਹ, ਉਹਨੂੰ ਕਹਿੰਦੇ ਬਾਹਰ ਕੱਢਣਾ, ਡਿਪੋਰਟ ਕਰਨਾ।
ਹੂੰ
ਹੁਣ ਕਹਿੰਦੇ ਕੋਰਟ ਨੇ ਉਹਨੂੰ ਸਟੇ ਦੇ ਦਿੱਤਾ ਆ ਵੀ ਅਜੇ ਪਤਾ ਨਹੀਂ ਕੀ ਹੋਣਾ। ਇਹ ਬੰਦਿਆਂ ਵਾਲਾ ਕੰਮ ਯਾਰ। ਉਹਨੇ ਇੱਕ ਤਾਂ ਬੰਦੇ ਨੂੰ ਤੁਸੀਂ 43 ਸਾਲ ਦੀ ਸਾਰੀ ਜ਼ਿੰਦਗੀ ਖਰਾਬ ਕੀਤੀ,
ਹੂੰ।
ਸਾਰੀ ਜ਼ਿੰਦਗੀ ਨਰਕ ਬਣਾ ਦਿੱਤੀ ਉਸ ਬੱਚੇ ਨੂੰ,
ਦਿਨ ਤੱਕ ਨਹੀਂ ਮਾਣ ਹੁੰਦਾ, ਤਾਂ ਫੇਰ ਉਹਨੂੰ ਹੀ ਨਹੀਂ ਸਮਾਂ, ਉਹਨੂੰ ਕੋਈ ਕੰਪਨਸੇਸ਼ਨ ਦੇਣ ਦੀ ਜਗ੍ਹਾ, ਉਹ ਤੋਂ ਮਾਫੀ ਮੰਗਣ ਦੀ ਜਗ੍ਹਾ
ਹਾਂ। ਉਹ ਤਾਂ
ਉਲਟਾ ਹੁਣ ਡਿਪੋਰਟ ਕਰਨ ਦਾ।
ਉਹਨੂੰ ਕਹਿੰਦੇ ਡਿਪੋਰਟ ਕਰਨਾ।
ਹੁਣ ਉਹ ਤਾਂ ਹੈ ਇੱਥੇ ਦੇਖੋ, ਇਹ 1983 ਦੀ ਸ਼ਾਇਦ ਘਟਨਾ, ਇਹਦਾ ਰੂਮਮੇਟ ਹੀ ਸੀ, ਉਹਦੀ ਮੌਤ ਹੋ ਜਾਂਦੀ ਹੈ।
ਹੂੰ ਹੂੰ ਹਾਂਜੀ।
ਉਹ 'ਚ ਇਹਨੂੰ ਇਲਜ਼ਾਮ ਲੱਗਦੇ ਆ, ਇਹਨੂੰ ਸੱਟ ਦਿੰਦੇ ਆ ਜੇਲ੍ਹ 'ਚ। ਪ੍ਰੂਫ ਹੀ ਨਹੀਂ ਕਰ ਪਾਇਆ ਬੰਦਾ।
ਹੂੰ
ਅੱਛਾ।
ਠੀਕ ਹੈ ਜੀ, ਜੇਲ੍ਹ ਦੇ ਵਿੱਚ ਇਹ ਰਿਹਾ। ਹੁਣ ਆਹ ਨਵੀਂ ਟੈਕਨੋਲੋਜੀ ਆ ਗਈ ਆ, ਟੈਕਨੋਲੋਜੀ ਦੇ ਨਾਲ ਉਹ ਸਾਰਾ ਕੁਝ ਉਹਨਾਂ ਨੇ ਫੇਰ ਬਹੁਤ ਇਦਾਂ ਦੇ ਕੇਸ ਹੋਏ ਆ ਵੀ ਪੁਰਾਣੇ ਕੱਢੇ ਗਏ। ਉਹਦੇ ਵਿੱਚ ਫਿਰ ਜਦੋਂ ਉਹਨੇ ਰਿਸਰਚ ਕੀਤੀ, ਉਹ ਕਹਿੰਦੇ ਵੀ ਨਹੀਂ, ਇਹਦਾ ਨਹੀਂ ਕਸੂਰ ਸੀ। ਉਹਨਾਂ ਨੇ ਚਲੋ ਜੀ ਜੇਲ੍ਹ ਦੇ ਵਿੱਚੋਂ ਛੱਡ ਦਿੱਤਾ। ਉਹ ਜਦੋਂ ਹੀ ਜੇਲ੍ਹ ਚੋਂ ਜੇ ਨਿਕਲਿਆ ਬਾਹਰ, ਆਈਸ ਵਾਲੇ ਖੜੇ ਸੀ। ਆਈਸ ਬੜੀ ਮਸ਼ਹੂਰ ਆ, ਜਿਹਨੂੰ ਕਹਿੰਦੇ ਆ ਇਮੀਗ੍ਰੇਸ਼ਨ
ਹੂੰ
ਅੱਜ ਕੱਲ੍ਹ ਆਈਸ ਤੇ ਸਾਰਾ ਕੰਮ
enforcement, immigration
ਆਹੋ।
ਚੱਲਣ ਡਿਆ ਹੈ।
and custom enforcement. ਉਹ ਬੰਦੇ ਬਾਹਰ ਖੜੇ ਸੀ। ਉਹਨਾਂ ਨੇ ਆਉਂਦੇ ਨੇ, ਉਹ ਵਿਚਾਰਾ ਬਾਹਰ ਨਿਕਲਿਆ ਹੁਣ ਖੁਸ਼ੀ ਖੁਸ਼ੀ ਵੀ ਮੈਂ ਬਾਹਰ ਜਾਊਂਗਾ। ਇਹ ਮੂਹਰੇ ਖੜੇ, ਕਹਿੰਦੇ ਜੀ ਤੈਨੂੰ ਤਾਂ ਡਿਪੋਰਟ ਕਰਨਾ। ਜਿੱਦਾਂ ਤੁਸੀਂ ਦੱਸਿਆ 9 ਮਹੀਨਿਆਂ ਦਾ ਸੀ ਜਦੋਂ ਉੱਥੇ ਅਮਰੀਕਾ ਚਲੇ ਗਿਆ।
ਹੂੰ ਦੱਸ, ਉਹਦਾ ਮੁਲਕ ਤਾਂ ਅਮਰੀਕਾ ਹੀ ਆ।
ਠੀਕ ਹੈ ਜੀ। ਹਾਂ, ਤੇ ਉਹਨੇ ਅਰਜੀ ਵੀ ਲਾਈ ਹੋਈ ਸੀ ਉਹਦੇ ਕਹਿਣ ਮੁਤਾਬਕ ਵੀ ਜਦੋਂ ਇਹ ਜੇਲ੍ਹ 'ਚ ਗਿਆ ਉਦੋਂ ਪਹਿਲਾਂ ਅਰਜੀ ਲਾ ਗਿਆ ਸੀ, ਸਿਟੀਜ਼ਨਸ਼ਿਪ ਦੀ ਮਿਲੀ ਨਹੀਂ ਸੀ ਅਜੇ।
ਅੱਛਾ।
ਅੱਛਾ।
ਤੇ ਉਹ ਕਹਿੰਦੇ ਵੀ ਹੁਣ ਇਹਨੂੰ ਜੀ ਨਹੀਂ ਜੀ ਅਸੀਂ ਤਾਂ ਵੀ ਗੱਲ
ਕੋਈ ਪਤਾ ਨਹੀਂ 40 ਸਾਲ ਪੁਰਾਣਾ ਕੋਈ ਉਹਦੇ ਡਰੱਗ ਦਾ ਕੇਸ ਉੱਤੇ ਪਾਉਣ ਡਏ ਆ।
ਹਾਂਜੀ।
ਹਨਾ।
ਪਰ ਇਹ ਵੀ ਤਾਂ ਆ ਦੇਖੋ ਥੱਲੇ ਜਿਹੜਾ ਲੋਕਾਂ ਦੇ ਕਮੈਂਟ ਆ, ਉਹ ਜਿਹੜਾ ਆ ਅੱਜ ਵੀ ਨਫ਼ਰਤ ਜਿਹੜੀ ਜਦੋਂ ਟਰੰਪ ਵਰਗੇ ਲੋਕ ਇਦਾਂ ਦੀਆਂ ਗੱਲਾਂ ਕਰਦੇ ਆ, ਉਹ ਥੱਲੇ ਤੱਕ ਜਿਹੜੇ ਲੋਕ ਅਸਫਲ ਹੋਏ ਹੁੰਦੇ ਆ, ਆਪਾਂ ਅਸਫਲ ਹੀ ਕਹਿ ਸਕਦੇ ਆ, ਕਿੰਨਾ ਜ਼ਿਆਦਾ ਬੋਲਦੇ ਆ। ਆਪਣੇ ਆ ਮੁੰਡਾ ਸੀ ਜਿਹੜਾ ਡਰਾਈਵਰ ਜਸ਼ਨ,
ਜਸ਼ਨ ਕੀ ਉਹਦਾ ਨਾਂ? ਹਾਂ,
ਜਸ਼ਨਪ੍ਰੀਤ।
ਉਹਦਾ ਦੇਖੋ ਹੁਣ ਪਹਿਲਾਂ ਕਿੱਦਾਂ ਰੌਲਾ ਪਾਇਆ ਜੀ ਇਹਨੇ ਨਸ਼ੇ ਕਰਕੇ ਦੂਜਾ ਕੀਤਾ, ਉਹਦੇ ਘਰ ਦੇ ਵੀ ਕਹਿੰਦੇ ਸੀ ਅੰਮ੍ਰਿਤਧਾਰੀ ਮੁੰਡਾ। ਹੁਣ ਉਹ ਸਿੱਧ ਹੋ ਗਿਆ, ਉਹਨਾਂ ਨੇ ਕਹਿ ਦਿੱਤਾ ਆ ਪੁਲਿਸ ਡਿਪਾਰਟਮੈਂਟ ਨੇ ਵੀ ਨਹੀਂ ਇਹਨੇ ਨਸ਼ਾ ਨਹੀਂ ਸੀ ਕੀਤਾ, ਬਈ ਉਹਨਾਂ ਤੋਂ ਤਾਂ ਬਰੀ ਆ ਇਹ, ਚਲੋ ਹੋ ਗਿਆ ਵੀ ਹੁਣ ਉਹਦੇ ਉੱਤੇ ਦੂਜਾ ਹੋਣਗੇ। ਪਰ ਦੇਖੋ ਵੀ ਕਿੰਨੀ ਨਫ਼ਰਤ ਭਰ ਦਿੱਤੀ ਆ ਮੀਡੀਆ ਨੇ।
ਹੂੰ।
ਆ ਸਾਡੇ ਹੁਣ ਅਸੀਂ ਕਹਿ ਤਾਂ ਦਿੰਦੇ ਆ ਵੀ ਸਾਨੂੰ ਤਾਂ ਲਾਗੇ ਵੀ ਕੀਤਾ, ਲੋਕਾਂ ਤੱਕ ਸਾਡੀ ਆਵਾਜ਼ ਵੀ ਪਹੁੰਚਾਈ ਆ, ਪਰ ਥੱਲੇ ਜਿਹੜੇ ਨਫ਼ਰਤ ਵਾਲੇ ਲੋਕ ਆ ਕਿੱਦਾਂ ਕਮੈਂਟ ਕਰਦੇ।
ਕਿੱਦਾਂ ਕਮੈਂਟ ਕਰਦੇ। ਹੁਣ ਤਾਂ ਦਲਜੀਤ ਦੀ ਗੱਲ ਹੀ ਕਰ ਲਾ, ਦਲਜੀਤ ਆਸਟ੍ਰੇਲੀਆ ਗਿਆ ਹਨਾ, ਉੱਥੇ ਕਹਿੰਦੇ ਜੋ ਏਅਰਪੋਰਟ ਤੇ ਗਿਆ ਕਿੰਨਾ ਲੋਕਾਂ ਨੇ ਗਿਆ, ਟੈਕਸੀ ਡਰਾਈਵਰ ਆ ਗਿਆ, ਊਬਰ ਡਰਾਈਵਰ ਆ ਗਿਆ, ਇਹ 7-Eleven 'ਚ ਕੰਮ ਕਰਨਾ, ਇਹਨੇ ਫਲਾਨਾ ਕਰਨਾ, ਤੇ ਉਹ ਕਰਾਉਣਾ।
ਹੂੰ। ਹਾਂਜੀ। ਹਾਂਜੀ।
ਦੱਸ ਕਿਹੋ ਜਿਹੀ ਨਫ਼ਰਤ ਇਹਨਾਂ ਦਿਲਾਂ ਦੇ ਵਿੱਚ ਹੈਗੀ ਆ।
ਹੂੰ। ਬਿਲਕੁਲ, ਹਾਂ।
ਇਹ ਸੋਚ ਦਾ ਜਲੂਸ ਕੱਢਣ ਡਏ ਆ।
ਬਿਲਕੁਲ।
ਹੂੰ।
ਹੁਣ ਤਾਂ ਕਹਿੰਦੇ ਉੱਥੇ ਤਾਂ ਮਿਨਿਸਟਰ ਨੇ, ਮਲਟੀਕਲਚਰ ਮਿਨਿਸਟਰ ਨੇ ਮਾਫੀ ਵੀ ਮੰਗੀ ਆ।
ਹਾਂਜੀ, ਉੱਥੇ ਮਾਫੀ ਮੰਗੀ ਆ ਵੀ ਇਹ ਕੁਛ ਕੁ ਬੰਦੇ, ਦੇਖੋ ਤਾਇਆ ਆਸਟ੍ਰੇਲੀਆ ਬਹੁਤ ਵਧੀਆ ਦੇਸ਼ ਆ। ਹੁਣ ਜੇ ਆਪਾਂ ਦੇਖੀਏ ਵਿਰੋਧ ਤਾਂ ਸਾਡੇ ਬੰਦਿਆਂ ਨੇ ਵੀ ਬਹੁਤ ਕੀਤਾ ਇੱਥੇ ਵੀ ਇਹਨੇ ਅਮਿਤਾਭ ਬੱਚਨ ਦੇ ਕਾਹਦੇ ਪੈਰੀਂ ਹੱਥ ਲਾਇਆ, ਹਨਾ, ਯਾਨੀ ਇਹ ਹਰ ਥਾਂ ਤੇ ਬੰਦੇ ਹੁੰਦੇ ਆ ਵਿਰੋਧ ਕਰਨ ਵਾਲੇ।
ਪੈਰੀਂ ਹੱਥ ਲਾ ਤੇ ਆ, ਉਹ ਕਰ ਦਿੱਤਾ, ਜੋ ਕਰ ਦਿੱਤਾ। ਹੂੰ
ਹੁਣ ਇੱਥੇ ਆਪਾਂ ਚਲੋ ਉਹਨਾਂ ਤਾਂ ਮਾਫੀ ਮੰਗ ਲਈ ਆਸਟ੍ਰੇਲੀਆ ਵੱਲੋਂ, ਮਲਟੀ ਕਲਚਰਲ ਅਫੇਅਰ ਮਿਨਿਸਟਰ ਇਹ ਕਹਿ ਲਓ ਵੀ ਵੱਡੀ ਉਪਲਬਧੀ ਆ ਵੀ ਉਹ ਬੰਦੇ ਨੇ ਨੋਟ ਕੀਤੀ ਇਹ ਗੱਲ।
ਹੂੰ
ਕਈ ਬੰਦਿਆਂ ਨਾਲ ਇੱਥੇ ਕਮੈਂਟ ਹੁੰਦੇ ਆ। ਆ ਪਿੱਛੇ ਇਹ ਐਡੀਲੇਡ ਦੇ ਵਿੱਚ ਮੁੰਡਾ ਡੈਥ ਹੋ ਗਈ, ਪਹਿਲਾਂ ਵੀ ਬਹੁਤ ਡੈਥ ਹੋਈਆਂ ਆਹ ਸਮੁੰਦਰ ਦੇ ਵਿੱਚ, ਆਪਾਂ ਗੱਲ ਵੀ ਅੱਗੇ ਕਰਦੇ ਰਹੇ।
ਹੂੰ
ਹੁਣ ਉਹਦੇ ਉੱਤੇ ਲੋਕਾਂ ਨੇ ਇੰਨੇ ਭੱਦੇ ਕਮੈਂਟ ਕੀਤੇ ਮੌਤ ਦੇ ਉੱਤੇ ਵੀ, ਕਿਸੇ ਦੀ ਮੌਤ ਹੋ ਗਈ ਆ ਉਹਦੇ ਉੱਤੇ ਵੀ ਭੱਦੇ ਕਮੈਂਟ ਜਿਹੜੇ ਚੱਲਦੇ ਆ।
ਆਹੋ, ਵੀ ਹੁਣ ਪਾਣੀ ਚੋਂ ਕਰੀ ਦਾ ਮਹਿਕ ਆਉਂਦਾ ਆ, ਫਲਾਨੀਆਂ ਗੱਲਾਂ, ਇੱਦਾਂ ਦੀਆਂ ਗੱਲਾਂ ਮੈਂ ਸੁਣੀਆਂ।
ਹਾਂ ਬਿਲਕੁਲ, ਬਹੁਤ ਬੁਰੇ ਬੁਰੇ ਕਮੈਂਟ ਕਰਦੇ ਆ। ਪਰ ਹੁਣ ਇਹ ਦਲਜੀਤ ਨੇ ਜਿੱਦਾਂ ਕਿਹਾ ਵੀ ਉੱਥੇ ਤਾਂ ਯਾਰ ਮੈਂ ਗਿਆ ਸੀ ਹੜ੍ਹ ਪੀੜਤਾਂ ਦੇ ਲਈ, ਬਈ ਹੜ੍ਹ ਪੀੜਤਾਂ ਦੇ ਲਈ ਪੈਸੇ ਇਕੱਠੇ ਕੀਤੇ ਜਾਣ, 50 ਲੱਖ ਜਿੱਤ ਕੇ ਉਹ ਵੀ ਡੋਨੇਟ ਕੀਤਾ, ਫਿਰ ਪਤਾ ਲੱਗਾ 10 ਪਿੰਡ ਵੀ ਲਏ ਆ ਸ਼ਾਇਦ।
ਫਿਰ ਹੁਣ ਪੰਜਾਬ ਦੀ ਗੱਲ ਕੀਤੀ ਆ, ਪੰਜਾਬੀਆਂ ਦੇ ਪ੍ਰੋਬਲਮ ਦੱਸੇ ਹੁਣ ਸਾਰਾ ਕੁਝ।
ਹੂੰ।
ਵੀ ਦੇਖੋ, ਜਿੱਦਾਂ ਕੋਈ ਲਾਇਕ ਕਰਦਾ ਜਾਂ ਨਹੀਂ ਲਾਇਕ ਕਰਦਾ, ਪਰ ਇਹ ਗੱਲ ਆਪਾਂ ਨੂੰ ਮੰਨਣੀ ਪੈਂਦੀ ਆ ਕਿ ਦਲਜੀਤ ਨੇ ਸਾਡੇ ਪੰਜਾਬੀਆਂ ਦਾ ਨਾਂ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾ ਦਿੱਤਾ।
ਹੂੰ।
ਇਹ ਗੋਰਿਆਂ ਦੀ ਕਹਾਵਤ ਆ, ਇੱਦਾਂ ਕੁਝ ਕਹਿੰਦੇ ਹੁੰਦੇ ਵੀ ਟੋਲ ਪਪੀ ਸਿੰਡਰੋਮ, ਵੀ ਜਿਹੜਾ ਸਭ ਤੋਂ ਵੱਡੀ ਉੱਚੀ ਚੀਜ਼ ਹੁੰਦੀ ਹੈ ਨਾ, ਉਹ ਲੋਕਾਂ ਦੀ ਅੱਖਾਂ 'ਚ ਰੜਕਦੀ ਆ।
ਹਾਂਜੀ। ਹੂੰ। ਬਸ ਹਾਂ।
ਠੀਕ ਆ,
ਇਹ ਠੀਕ ਗੱਲ ਹੈ।
ਹੂੰ।
ਤੇ ਇਹ ਗੱਲ ਆ, ਇਹਦਾ ਕੱਦ ਇੰਨਾ ਹੋ ਚੁੱਕਾ ਨਾ, ਜਿਹੜੇ ਲੋਕ ਆਪ ਕੁਛ ਕਰ ਨਹੀਂ ਸਕਦੇ, ਸਾਡੇ ਫੇਸਬੁੱਕ ਹੀ ਫਰੈਂਡ ਜਿਹੜੇ ਆ ਖਾਸ ਕਰਕੇ, ਉਹ ਸਾਰੇ ਇਸ ਵੇਲੇ ਇਹ ਬੈਠੇ ਵੀ ਥੱਲੇ ਕਿੱਦਾਂ ਕਰਨਾ,
ਹੂੰ।
ਸਮਾਜ ਨੂੰ ਇੱਕ ਨਵੇਂ ਪੈਸੇ ਦੀ ਦੇਣ ਨਹੀਂ ਹੁੰਦੀ ਐਸੇ ਲੋਕਾਂ ਦੀ।
ਹੂੰ।
ਜਿਹੜੇ ਲੋਕ ਵਿਰੋਧ ਕਰਦੇ ਆ ਨਾ,
ਆਪ ਕੁਛ ਕੀ,
ਹੂੰ।
ਸਹੀ ਮਾਇਨੇ 'ਚ ਨਾ ਸਮਾਜ ਨੂੰ ਕੋਈ ਦੇਣ ਨਹੀਂ ਹੁੰਦੀ।
<laughs> ਸਹੀ ਆ।
ਆਪ ਕੁਛ ਕਰਨਾ ਨਹੀਂ, ਤੇ ਦੂਜੇ ਦਾ ਜੋ ਕੀਤਾ ਆ, ਉਹ ਇਹਨਾਂ ਨੂੰ ਝੱਲ ਨਹੀਂ ਹੁੰਦਾ।
ਹਾਂ, ਬਸ ਹਾਂ।
ਬਿਲਕੁਲ।
ਹੁਣ ਤੁਸੀਂ ਦੇਖੋ ਵੀ ਦਲਜੀਤ ਆ, ਇਹ ਵੀ ਤਾਂ ਆਮ ਹੀ ਇੱਕ ਕਲਾਕਾਰ ਹੀ ਸੀ, ਜਿੱਦਾਂ ਕੈਸਟਾਂ ਰੀਲਾਂ ਵਾਲੇ ਸੀ।
ਹਾਂਜੀ ਹਾਂਜੀ,
ਆਹੋ, ਕਲਾਕਾਰ ਹੀ ਸੀ।
ਬੰਦੇ ਨੇ ਆਪਣੀ ਚਲੋ ਮਿਹਨਤ ਵੀ ਕੀਤੀ ਆ, ਨਵੀਂ ਟੈਕਨੋਲੋਜੀ ਦਾ ਫਾਇਦਾ ਵੀ ਚੱਕਿਆ ਆ, ਆਪਣੇ ਲਿੰਕ ਵੀ ਬਣਾਏ ਆ।
ਮਿਹਨਤ ਕੀਤੀ ਆ। ਹਾਂ
ਵੀ ਜਿੱਦਾਂ ਦੇ ਪ੍ਰੋਗਰਾਮ ਕਰਦਾ ਇਹ ਤਾਇਆ, ਮੈਨੂੰ ਨਹੀਂ ਲੱਗਦਾ ਵੀ ਕੋਈ ਵੱਡੇ ਤੋਂ ਵੱਡਾ ਜਿਹੜਾ ਬਾਲੀਵੁੱਡ ਫਿਲਮਾਂ 'ਚ ਵੀ ਗਾਣੇ ਗਾਉਂਦੇ ਆ, ਉਹਨਾਂ ਦਾ ਵੀ ਕੋਈ ਐਡਾ ਵੱਡੇ ਲੈਵਲ ਦਾ ਤੇ ਨਹੀਂ ਕਿਸੇ ਦਾ ਹੁੰਦਾ।
ਬਿਲਕੁਲ ਨਾ,
ਵੀ ਇਸ ਵੇਲੇ ਦਲਜੀਤ ਜਿਹੜਾ ਵਰਲਡ
ਹੂੰ
ਟੌਪ ਤੇ ਆ,
ਲੈਵਲ ਦਾ super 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 duper star ਆ।
ਹੂੰ ਹਾਂ
30,000 ਬੰਦਾ ਉਹਨੂੰ ਦੇਖਣ ਗਿਆ ਸਟੇਡੀਅਮ 'ਚ ਪਹਿਲੀ ਵਾਰੀ ਕਿਸੇ ਇੰਡੀਅਨ ਆਰਟਿਸਟ
ਹਾਂ
ਇੰਡੀਅਨ।
ਲਈ ਉਹ ਸਟੂਡੀਓ ਭਰਿਆ ਸਟੇਡੀਅਮ।
ਹਾਂ, 30,000 ਬੰਦਾ ਤੇ ਇੱਥੇ 30 ਬੰਦੇ ਇਕੱਠੇ ਕਰਨੇ ਔਖੇ ਹੁੰਦੇ ਆ।
ਮੂੰਹ ਨਾਲ ਔਖੇ ਹੋ ਜਾਂਦੇ ਆ। ਆਹੋ,
ਹਾਂ, ਸਹੀ ਆ।
ਬੰਦੇ ਦੀ ਪਿੱਠ ਸੁਣਦੀ ਆ ਵੀ ਮੈਂ ਤਾਂ ਕਹਿੰਦਾ ਰੱਬ ਨੂੰ ਲੰਬੀ ਉਮਰ ਬਖਸ਼ੇ ਤਾਂ ਕਿ ਸਾਡੇ ਪੰਜਾਬੀਆਂ ਦੀ ਪੱਗ ਦਾ, ਸਾਡੀ ਬੋਲੀ ਦਾ ਉਹ ਐਂਬੈਸਡਰ ਬਣ ਕੇ ਦੁਨੀਆ ਦੇ ਕੋਨੇ-ਕੋਨੇ ਜਾਵੇ
ਹੂੰ
ਦੁਨੀਆ ਦੇ ਵਿੱਚ ਉਹ ਨਾਂ ਪੈਦਾ
ਹੂੰ
ਤਾਂ ਪੰਜਾਬੀ ਨੂੰ ਪ੍ਰਫੁੱਲਤ ਕਰੇ।
ਕੀਤਾ ਕਿ
ਹਾਂ, ਫਿਰ ਦੂਜਾ ਤਾਂ ਹਲੀਮੀ ਵੀ ਆ ਬੰਦੇ 'ਚ।
ਬਹੁਤ ਨਿਮਰਤਾ
ਹੁਣ ਜਿੱਦਾਂ ਇਹਦੇ ਮਗਰ ਪੈਂਦੇ ਆ ਬਾਲੀਵੁੱਡ ਵਾਲੇ, ਕਿਤੇ ਝੱਲਦੇ ਆ ਇਹਨੂੰ, ਜਿਹੜੇ ਬੰਦਿਆਂ ਦੀਆਂ ਇਹ ਇੱਕ ਤਰ੍ਹਾਂ ਰੋਜ਼ਗਾਰ। ਹੁਣ ਤੁਸੀਂ ਦੇਖੋ ਅੰਬਾਨੀ ਦੇ ਵਿਆਹ ਤੇ ਇਹ ਪ੍ਰੋਗਰਾਮ ਕਰਕੇ ਆਇਆ, ਜਿੱਥੇ ਵੱਡੇ ਵੱਡੇ ਹਾਲੀਵੁੱਡ ਦੇ ਸਿੰਗਰ ਆਏ ਸੀ, ਉੱਥੇ ਇਹ ਕਰਕੇ ਗਿਆ।
ਹਾਂ
ਹੁਣ ਜਿਹੜੇ ਬੰਦੇ ਆਪਣੇ ਆਪ ਨੂੰ ਤੇ ਖੱਬੀ ਖਾਨ ਸਮਝਦੇ ਆ, ਉਹ ਕਿਤੇ ਝੱਲਦੇ ਆ ਵੀ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਆ ਕੇ ਇੱਥੇ ਸਾਡੇ ਤੇ ਬਹਿ ਜਾਵੇ, ਔਖਾ।
ਨਾ ਉੱਠ ਕੇ। ਹਾਂ ਜੀ ਹਾਂ, ਦੇਖੋ ਜੀ, ਅੰਬਾਨੀਆਂ ਨੇ ਉਹਨੂੰ ਨਚਾਇਆ, ਉਹ ਪੁੱਛਣ ਵਾਲੇ ਉਹ ਭਲੇ ਮਾਨਸੋ, ਅੰਬਾਨੀਆਂ ਨੇ ਉਹਨੂੰ ਕੀ ਨਚਾਉਣਾ, ਉਹ ਤਾਂ ਸਾਰੀ ਦੁਨੀਆ ਨਚਾਤੀ, ਅੰਬਾਨੀ ਉਹ ਖੁਦ ਨਚਾਤੀ ਉੱਥੇ ਉੱਥੇ।
ਹੂੰ ਹਾਂ, ਬਿਲਕੁਲ।
ਨਚਾ ਤੇ।
ਉਹ ਗੱਲ ਕਰਨ ਲੱਗੇ ਵੀ ਸੋਚਦੇ ਨਹੀਂ ਬਈ ਮਾਸਟਰਾ।
ਹਾਂ,
ਆ ਮੈਂ ਆਪਣੇ ਭਗਵੰਤ ਮਾਨ ਨੂੰ ਸੁਣਿਆ, ਹੁਣ ਫੇਸਬੁੱਕ ਤੇ ਪੋਸਟ ਪਾਈ ਹੋਈ ਆ ਕਿ ਜਿਹੜੀ ਆਪਣੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਆ, ਉਹ ਕਹਿੰਦੇ ਵੀ ਜਿਹੜੀ ਸੈਂਟਰਲ ਗਵਰਨਮੈਂਟ ਆ ਉਹਨੂੰ ਉੱਥੇ ਆਉਣ ਨੂੰ ਫਿਰਦੀ ਆ, ਤੇ ਜਿਹੜਾ ਉਹਦਾ ਸੈਨੇਟ ਹੁੰਦਾ ਨਾ, ਜਿਹੜਾ ਰਨ ਕਰਦਾ ਯੂਨੀਵਰਸਿਟੀ ਨੂੰ, ਉਹ 'ਚ ਮੈਂ ਕਿਹਾ 91 ਲੋਕੀ ਹੁੰਦੇ ਪਤਾ ਨਹੀਂ,
ਹੂੰ
ਹਾਂਜੀ ਹਾਂਜੀ
ਉਹ ਕਹਿੰਦੇ ਭੰਗ ਕਰਕੇ ਤੇ 24 ਬੰਦੇ ਰੱਖਣੇ ਆ, ਉਹ ਵੀ ਗਵਰਨਮੈਂਟ ਨੇ ਅਪੁਆਇੰਟ ਕਰਿਆ ਕਰਨੇ ਆ।
ਹਾਂ, ਇਦਾਂ ਹੀ ਆ ਤਾਂ।
ਇਹ ਸੱਚ ਵਾ?
ਇਹ ਬੜਾ ਦੇਖੋ ਇੱਕ ਗੰਭੀਰ ਮਸਲਾ ਬਈ ਇਹ ਯੂਨੀਵਰਸਿਟੀ 1800 ਵੈਸੇ 82 ਦੀ ਬਣੀ ਆ, ਪਰ ਹੈਗੀ ਲਾਹੌਰ ਸੀ, ਉਹ ਫਿਰ ਇੱਥੇ ਅਲਾਟ ਕਰ ਦਿੱਤੀ।
ਤੇ ਲਾਹੌਰ ਹੁੰਦੀ ਸੀ। ਹੂੰ
ਹੁਣ ਇਹ ਜਿੱਦਾਂ ਚੰਡੀਗੜ੍ਹ ਸ਼ਹਿਰ ਹੀ ਤਾਂ ਵਸਾਇਆ ਸੀ ਵੀ ਜਿੰਨੀਆਂ ਸੰਸਥਾਵਾਂ ਜਾਂ ਜਿਹੜੇ ਸੀਗੇ ਲਾਹੌਰ ਦੇ ਵਿੱਚ ਸਾਡੇ ਕੰਮ ਸੀਗੇ, ਇਹਦੇ ਕਰਕੇ ਇੱਥੇ ਬਣਾਇਆ ਗਿਆ ਇਹ ਸ਼ਹਿਰ, ਇੱਥੇ ਯੂਨੀਵਰਸਿਟੀ ਬਣ ਗਈ।
ਹੂੰ ਹੂੰ
ਇਹ ਤਿੰਨਾਂ ਸਟੇਟਾਂ ਨੂੰ ਕਵਰ ਕਰਦੀ ਸੀ, ਪੰਜਾਬ ਉਦੋਂ ਵੱਡਾ ਹੀ ਸੀ, ਹਿਮਾਚਲ ਵੀ, ਹਰਿਆਣਾ ਵੀ ਤੇ ਪੰਜਾਬ ਵੀ।
ਹਾਂਜੀ,
ਹੁਣ ਇਹ ਯੂਨੀਵਰਸਿਟੀ ਵਿੱਚ ਐਲਤ ਕੀਤੀ 1947 ਦਾ ਇੱਕ ਜਿਹੜਾ ਲਾਅ ਸੀ ਯੂਨੀਵਰਸਿਟੀਆਂ ਲਈ ਬਣਾਇਆ, ਇੰਨੀ ਪੁਰਾਣੀ ਯੂਨੀਵਰਸਿਟੀ ਆ, ਉਹਦੇ ਵਿੱਚ 91 ਮੈਂਬਰ ਜਿਹੜੇ ਚਲਾਉਂਦੇ ਸੀ, ਉਹਦੇ ਵਿੱਚ ਆਮ ਜਿਹੜੇ ਇੱਕ ਪੋਲੀਟੀਕਲ ਲੀਡਰ ਆ ਜਾਂ ਇਹ ਕਹਿ ਲਓ ਵੀ ਪੰਜਾਬ ਸਮਰਥਕ ਲੋਕ ਹੁੰਦੇ ਸੀ, ਸਟੂਡੈਂਟ ਜਿਹੜੇ ਬਣ ਕੇ।
ਮੈਂ ਕਿਹਾ ਜਿਹੜੇ ਸਟੂਡੈਂਟ ਵੀ ਹੁੰਦੇ ਸੀ ਨਾ, ਉਹਨਾਂ ਦੇ ਕੁਝ ਹਿੱਸਾ ਸਟੂਡੈਂਟ ਦੇ ਵਿੱਚੋਂ ਵੀ ਲੈਂਦੇ ਸੀ ਕਰਿਆ।
ਹਾਂਜੀ ਹਾਂਜੀ ਹਾਂਜੀ, ਹਰ ਤਰ੍ਹਾਂ ਦਾ ਵਰਗ ਜਾਣੀ ਇੱਕ ਨੋਮੀਨੇਸ਼ਨ ਹੁੰਦੀ ਸੀ।
ਹੂੰ
ਹੁਣ ਉਹ ਕਹਿੰਦੇ ਅਸੀਂ 24 ਬੰਦੇ ਰੱਖਣੇ ਆ, ਉਹਦੇ ਵਿੱਚ ਇਹ ਸਰਕਾਰ ਨੇ ਡਿਸਾਈਡ ਕਰਨਾ ਕੌਣ ਹੋਣੇ ਆ। ਪਰ ਇਹਦੇ ਵਿੱਚ ਜੇ ਅਸੀਂ ਕਹੀਏ ਨਲਾਇਕੀਆਂ ਸਾਡੇ ਸਰਕਾਰ ਦੀਆਂ ਵੀ ਹੈਗੀਆਂ, ਪੰਜਾਬ ਦੀਆਂ ਵੀ ਰਹੀਆਂ। ਹੁਣ ਤੁਸੀਂ ਆਹ ਪੰਜਾਬੀ ਯੂਨੀਵਰਸਿਟੀ ਆ ਪਟਿਆਲੇ ਵਾਲੀ, ਇਹ ਵੀ ਸਹਿਕਦੀ ਪਈ ਆ। ਇੱਥੇ ਦੇਖ ਲਓ ਕਿੱਦਾਂ ਧਰਨੇ ਉਹਨਾਂ ਤਨਖਾਹਾਂ ਰੁਕ ਜਾਂਦੀਆਂ, ਪੈਸੇ ਦਿਓ ਪੈਸੇ ਦਿਓ, ਇਹ ਵੀ ਪੈਸੇ ਤੋਂ ਪੈਸੇ ਤਾਂ ਤੁਸੀਂ ਦਿੰਦੇ ਕੋਈ ਨਹੀਂ। ਫਿਰ ਜਿਹੜਾ ਬੰਦਾ ਬਾਹਰੋਂ ਆਉਣਾ ਆ ਥਰਡ, ਉਹਨੇ ਤਾਂ ਫਾਇਦਾ ਫਿਰ ਚੱਕਣਾ ਹੀ ਚੱਕਣਾ ਤਾ।
ਹੂੰ
ਹਨਾ, ਕਿ ਅਸੀਂ ਤਾਂ ਯੂਨੀਵਰਸਿਟੀਆਂ ਦੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਕਿੱਦਾਂ ਉੱਪਰ ਦੀ ਚਲੇ ਗਈਆਂ, ਖੁੰਬਾਂ ਵਾਂਗੂ ਜਿਹੜੀਆਂ ਹੋ ਗਈਆਂ। ਪੰਜਾਬ ਯੂਨੀਵਰਸਿਟੀ ਜਿਹੜੀਆਂ ਸਾਡੀਆਂ ਮਾਣ ਸੀ, ਤਿੰਨ ਯੂਨੀਵਰਸਿਟੀਆਂ ਹੀ ਆ ਵੈਸੇ ਸਾਡਾ ਮਾਣ ਜਿਹੜਾ ਆ ਉਹ। ਤੇ ਜੇ ਆਪਾਂ ਐਕਾਡੈਮਿਕ ਦੀ ਗੱਲ ਕਰ ਲਈਏ, ਇੱਕ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ, ਇੱਕ ਇਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਤੀਜੀ ਹੈਗੀ ਇਹ ਪੰਜਾਬ ਯੂਨੀਵਰਸਿਟੀ ਹਨਾ ਜੀ।
ਚੰਡੀਗੜ੍ਹ,
ਖੇਤੀਬਾੜੀ ਦੀ ਆਪਾਂ ਰੱਖ ਲਈਏ ਲੁਧਿਆਣੇ ਵਾਲੀ, ਇਹ ਸਾਡੇ ਮਾਣ ਆ।
ਲੁਧਿਆਣੇ।
ਪਰ ਜੇ ਜਾ ਕੇ ਦੇਖੀਏ ਪੈਸੇ ਕਮਾਉਣ ਵਾਲੀਆਂ ਜਿਹੜੀਆਂ ਯੂਨੀਵਰਸਿਟੀਆਂ ਕੌਣ ਆ? ਲਾਂਡਰਾ, ਲਵਲੀ। ਇਹ ਤੇ ਕਿਉਂ ਇਦਾਂ ਹੋਈ ਆ? ਤੇ ਸਰਕਾਰ ਦੀਆਂ ਨਲਾਇਕੀਆਂ ਤਾਂ ਕਿਤੇ ਨਾ ਕਿਤੇ ਹੈਗੀਆਂ ਹਨਾ।
ਕਿ ਜਦੋਂ ਤਨਖਾਹ ਨਹੀਂ ਦੇਣੀ ਪ੍ਰੋਪਰ, ਸਮੇਂ ਸਿਰ ਨਹੀਂ ਮਿਲਣੀ, ਜਿਹੜੇ ਚੰਗੇ ਚੰਗੇ ਟੀਚਰ ਹੁੰਦੇ ਆ ਫਿਰ ਦੂਜੇ ਪਾਸੇ ਚੱਲ ਜਾਂਦੇ ਭਾਈ, ਹਨਾ?
ਹਾਂ ਬਿਲਕੁਲ।
ਇਹੀ ਗੱਲ ਆ।
ਨਹੀਂ, ਇਸ ਗੱਲ ਤੋਂ ਵੀ ਅਸੀਂ ਮੁਨਕਰ ਨਹੀਂ ਹੁੰਦਾ ਵੀ ਸਰਕਾਰਾਂ ਦਾ ਇਹਦੇ ਵਿੱਚ ਕੋਈ ਹੱਥ ਨਹੀਂ ਹੈਗਾ। ਸਰਕਾਰਾਂ ਦਾ ਵੀ ਤਾਂ ਨਾਲ ਹੱਥ ਹੈ ਹੀ ਹੈ ਨਾ।
ਹਾਂ,
ਸਰਕਾਰਾਂ ਨੂੰ ਕੀ ਨਹੀਂ ਪਤਾ ਕੀ ਹੋ ਰਿਹਾ।
ਸਭ ਕੁਝ ਪਤਾ।
ਪੰਜਾਬ ਦਾ ਗੌਰਵ ਇਹੋ ਯੂਨੀਵਰਸਿਟੀ ਸੀ, ਉਹ ਕੱਢ ਕੇ ਤਾਂ ਬਾਹਰ ਮਾਰਨ ਡਏ ਆ।
ਹੂੰ
ਤੁਹਾਡੇ ਪੱਲੇ, ਸਾਡੇ ਪੱਲੇ ਤਾਂ ਪੱਗ ਹੀ ਰਹਿ ਗਈ ਨਾ ਇੱਕ ਪੰਜਾਬ 'ਚ ਵੀ ਪੰਜਾਬੀ ਆ। ਇਹਦੇ ਉੱਪਰ ਤਾਂ ਸਾਡੇ ਪਰ ਬਾਕੀ ਕੁਝ ਵੀ ਨਹੀਂ ਸਾਡੇ ਕੋਲ ਰਹਿਣ ਦੇਣ ਡਏ।
ਹੂੰ
ਮੈਂ
ਉਹ ਸਾਰਾ ਕੁਝ ਹੀ ਪੰਜਾਬ 'ਚੋਂ ਖੋਹ ਕੇ ਲਈ ਜਾਣ ਡਏ,
ਹੂੰ
ਪੰਜਾਬ 'ਚੋਂ ਵੀ ਖੋਹ ਹੋ ਜਾਂਦਾ, ਇੰਡੀਆ 'ਚੋਂ ਵੀ ਤੁਰਿਆ ਜਾਂਦਾ। ਮੈਂ ਹੁਣ ਕੱਲ੍ਹ ਇੱਥੇ ਬੈਠਾ ਸੀਗਾ ਡਾਕਟਰ ਦੇ, ਉੱਥੇ ਪੇਪਰ ਜਿਹਾ ਪਿਆ ਸੀ,
ਹੂੰ
ਮੈਂ ਉਹ ਪੜ੍ਹਨ ਲੱਗ ਪਿਆ। ਉੱਥੇ ਉਹਨਾਂ ਲਿਖਿਆ ਕਿ ਜਿਹੜਾ America, Canada, New Zealand, England, Germany ਜਾਂ ਯੂਰਪੀਅਨ ਕੰਟਰੀਆਂ, ਇਹਨਾਂ ਦੇ ਵਿੱਚ ਕਹਿੰਦੇ 8,30,000 ਇੰਡੀਅਨ ਡਾਕਟਰਸ ਕੰਮ ਕਰ ਰਹੇ।
ਹੂੰ
ਇੰਡੀਅਨ ਓਰੀਜਨ ਡਾਕਟਰ ਕੁਝ ਇੱਥੋਂ ਗਏ ਆ, ਕੁਝ ਉੱਥੇ ਜੰਮੇ ਆ। 8,30,000।
ਹਾਂਜੀ
ਤੇ ਕਹਿੰਦੇ 17.5 ਲੱਖ ਨਰਸ ਜਿਹੜੀਆਂ ਇਸ ਵੇਲੇ ਬਾਹਰਲੇ ਮੁਲਕ ਵਿੱਚ ਕੰਮ ਕਰ ਰਹੀਆਂ।
ਹਾਂਜੀ।
ਕਹਿੰਦੇ ਜੇ ਇਹ ਨਾ ਆਉਣ ਤੇ ਬਾਹਰਲੇ ਮੁਲਕਾਂ ਦਾ ਮੈਡੀਕਲ ਸਿਸਟਮ ਆ ਨਾ, ਹਸਪੀਟਲ ਸਿਸਟਮ ਆ, ਉਹ ਸਾਰਾ ਠੱਪ ਹੋ ਜਾਣਾ।
ਠੱਪ ਹੋ ਰਿਹਾ।
ਤਾਂ ਤੂੰ ਆਸਟ੍ਰੇਲੀਆ ਜਾ ਕੇ ਆਇਆ?
ਮੈਂ ਦੇਖ ਕੇ ਆਇਆ ਉੱਥੇ।
ਆਸਟ੍ਰੇਲੀਆ ਤੋਂ ਹੀ ਦੱਸਦੇ ਸੀ ਵੀ ਉੱਥੇ ਦੇਖੋ ਨਰਸਾਂ ਜੇ ਨਾ ਹੋਣ ਆਪਣੀਆਂ ਕੁੜੀਆਂ, ਏਜ ਕੇਅਰਾਂ ਵਿੱਚ ਨਾ ਹੋਣ ਤਾਂ ਕੰਮ ਖੜ ਜਾਵੇ।
ਹੂੰ ਹੂੰ
ਇਹ ਤਾਂ ਚਲੋ ਉਹ ਆ ਵੀ ਗੌਰਮੈਂਟ ਤਾਂ ਹੀ ਤਾਂ ਮਾਫੀ ਮੰਗਦੀ ਆ ਵੀ ਇਹਨਾਂ ਨੇ ਤਾਂ ਸਾਡਾ ਸਿਸਟਮ ਚਲਾਇਆ ਬੰਦਿਆਂ ਨੇ।
ਹੂੰ
ਪਰ ਸਾਡੇ ਇੱਥੇ ਕੀ ਸਿਸਟਮ ਹੋ ਜਾਂਦਾ? ਇੱਥੇ ਤੁਸੀਂ ਜਾ ਕੇ ਡਾਕਟਰ ਨਾਲ ਵੀ ਗੱਲ ਕਰ ਲਓ ਸਰਕਾਰੀ ਦਫ਼ਤਰਾਂ ਦੇ ਵਿੱਚ, ਨਰਸਾਂ ਦੇ ਨਾਲ ਵੀ ਗੱਲ ਕਰ ਲਓ। ਨਰਸਾਂ ਤਾਂ ਉਹੀ ਆ ਜਿਹਨਾਂ ਨੇ ਅਮਰੀਕਾ ਦੇ ਵਿੱਚ ਉੱਥੇ ਜੀ ਜੀ ਕਰਦੀਆਂ ਫਿਰਦੀਆਂ, ਸਰ ਕੀ ਚਾਹੀਦਾ ਜਾਂ ਜੋ ਵੀ ਆ ਇੰਗਲਿਸ਼ ਵਿੱਚ।
ਹਾਂ,
ਇੱਥੇ ਜਿਹੜਾ ਆ ਟੁੱਟ ਟੁੱਟ ਪੈਂਦੀਆਂ, ਖਾਣ ਨੂੰ ਪੈਂਦੀਆਂ
ਉਹ ਪਹਿਲਾਂ ਖਾਣ ਨੂੰ ਪੈਂਦੀ ਆ।
ਇਹਦਾ ਮਾਸਟਰ ਡੰਡਾ
ਹੈ।
ਨਹੀਂ, ਐਟਮੋਸਫੇਅਰ
ਉਧਰ ਬਾਹਰ ਡੰਡਾ।
ਹਾਂਜੀ
ਜਿਹੜਾ ਹਸਪਤਾਲ ਦਾ ਵਾਤਾਵਰਣ ਆ, ਤਨਖਾਹ ਥੋੜ੍ਹੀ ਮਿਲਣੀ ਆ,
ਹਾਂ।
ਹਾਂਜੀ।
ਕਿਸੇ ਨੇ ਪੁੱਛਣਾ ਨਹੀਂ, ਟਾਈਮ ਸਿਰ ਨਹੀਂ ਮਿਲਣੀ।
ਹੂੰ ਹੂੰ
ਕਈ ਵਾਰੀ ਜਿਹੜੇ ਸਾਡੇ ਦੂਜੇ ਹੁੰਦੇ ਆ, ਆਪਣੇ ਪੇਸ਼ੈਂਟ ਹੁੰਦੇ ਆ, ਉਹ ਨਹੀਂ ਤੇ ਉਹਨਾਂ ਦੇ ਘਰ ਦੇ ਆ ਕੇ ਵੀ ਪੈ ਜਾਂਦੇ ਆ।
ਹਾਂਜੀ।
ਇਹ ਕਈ ਚੀਜ਼ਾਂ ਆ।
ਬਹੁਤ ਸਾਰੀਆਂ ਚੀਜ਼ਾਂ, ਯਾਨੀ ਉਹ ਕਹਿ ਲਓ ਜਿੱਦਾਂ ਆਪਣਾ ਉਹ ਤੁਹਾਡਾ ਭਤੀਜਾ ਉਦੋਂ ਆਇਆ ਸੀ ਬਾਹਰੋਂ, ਉਹ ਕਹਿੰਦਾ ਆ ਪਾਲੀ, ਉਹ ਕਹਿੰਦਾ ਵੀ ਜਦੋਂ ਤਾਂ ਮੈਂ ਆਸਟ੍ਰੇਲੀਆ ਨੂੰ ਏਅਰਪੋਰਟ ਤੇ ਜਾਂਦਾ, ਲਾਈਨ ਦੇ ਵਿੱਚ ਖੜਾ ਆ, ਮੋਹਰਿਓ ਵੀ ਅੱਗੇ ਪਲੀਜ਼ ਸਰ ਆਹ ਦਿਓ, ਪਲੀਜ਼ ਸਰ ਇੱਥੇ ਹੋ ਜਾਓ, ਅਸੀਂ ਵੀ ਲਾਈਨ ਦੇ ਵਿੱਚ ਆ, ਏਅਰ ਪਲੇਨ ਦੇ ਵਿੱਚ ਵੀ ਐ ਲਾਈਨ ਦੇ ਵਿੱਚ ਹੀ ਆ।
ਪਾਲੀ ਆਓ
ਕਹਿੰਦਾ ਜਦੋਂ ਦਿੱਲੀ ਉਤਰਦੇ ਆ ਪਤਾ ਨਹੀਂ ਕੀ ਹਵਾ ਦੇ ਵਿੱਚ ਆ, ਲਾਈਨ ਤੋੜ ਕੇ ਮੋਹਰ ਦੀ ਮੋਹਰ ਹੋ ਜਾਂਦੇ ਆ ਵੀ ਬਾਹਰ ਨਿਕਲੀਏ।
ਉਹ ਦੱਸਦਾ ਸੀ, ਕਹਿੰਦਾ ਅਸੀਂ ਕਹਿੰਦਾ ਅਰੇ ਇੰਡੋ ਕੈਨੇਡੀਅਨ ਬੱਸ ਚੜ੍ਹਨ ਲੱਗੇ ਸੀ।
ਹੂੰ।
ਕਹਿੰਦਾ ਜਦੋਂ ਚੜ੍ਹਨ ਲੱਗੇ ਸਾਰੇ ਦੇ ਮੋਹਰੇ, ਮੈਂ ਪਹਿਲਾਂ ਤਾਂ ਗਿਆ ਸੀ।
ਇਹ ਆ।
ਕਹਿੰਦਾ ਮੈਂ ਟਰੋਲੀ ਲੈ ਕੇ ਪਹਿਲਾਂ ਆਪਣਾ ਸੂਟ ਕੇ ਲੈ ਕੇ ਜਾਣਾ ਹੀ ਆ ਵੀ ਵਿੱਚ ਰਖਾਉਣੇ ਆ। ਕਹਿੰਦਾ ਮੈਂ ਤਾਂ ਉੱਥੇ ਰਹਿ ਗਿਆ, ਮੈਂ ਤਾਂ ਸਾਡਾ ਥਾਲੇ ਪਿੱਛੋਂ ਦੀ ਉੱਧਰੋਂ ਦੀ ਆਣ ਕੇ ਸਾਰੇ ਮੋਹਰੇ ਹੋ ਗਏ।
ਹਾਂ, ਇਦਾਂ ਜਿਹੜੇ ਜਹਾਜ਼ 'ਚ ਬੈਠ ਕੇ ਸਰ ਤੁਸੀਂ ਪਹਿਲਾਂ, ਸਰ ਤੁਸੀਂ ਪਹਿਲਾਂ, ਇਹ ਸਾਡੀ ਹਵਾ 'ਚ ਹੀ ਆ ਕੁਝ ਪ੍ਰੋਬਲਮ ਇੱਥੇ।
ਉਹੀ ਬੰਦੇ ਨੇ ਜਹਾਜ਼ 'ਚ ਬੈਠ ਕੇ ਆਏ। ਹਾਂ, ਪਤਾ ਨਹੀਂ ਇੰਡੀਆ ਨੂੰ ਜਿਹੜਾ ਬਾਹਰ ਜਾਂਦੇ ਆ
ਹੂੰ
ਇਹ ਮੈਂ ਮਾਸੀ ਜੀ ਕਿ ਰਿਸਪੈਕਟ ਦੀ ਗੱਲ ਕਰਨ ਲੱਗਾ, ਹੈਲਥ ਦੀ ਗੱਲ ਕੀਤੀ ਆ।
ਉਹਦੇ ਆ।
ਮੇਰਾ ਇੱਕ ਦੋਸਤ ਦੱਸਿਆ, ਕਹਿੰਦਾ ਮੈਂ ਬਿਮਾਰ ਹੋ ਗਿਆ, ਮੇਰਾ ਬਾਪੂ, ਮੈਂ ਉੱਥੇ ਸੀਗਾ ਤੇ ਨਰਸ ਰਾਤ ਨੂੰ ਟੀਕਾ ਲਾਉਣ ਆਈ ਦੂਜੇ ਮਰੀਜ਼ ਦੇ ਨਾਲ ਦੇ, ਸੂਈ ਵਿੱਚੇ ਛੱਡ ਗਈ।
ਹੂੰ ਹੂੰ
ਕਹਿੰਦਾ ਮੈਂ ਕਹਿ ਬੈਠਾ ਭਈ ਉੱਠ ਕੇ ਮੈਂ ਸਿਸਟਰ ਸੂਈ ਵਿੱਚ ਰਹਿ ਗਈ ਆ।
ਅੱਛਾ। ਹੂੰ
ਕਹਿੰਦਾ ਮੇਰੇ ਗਾਲੀ ਪੈ ਗਈ, ਅਸੀਂ ਕੋਈ ਛੋਟੇ ਮੋਟੇ ਘਰਾਂ ਦੀਆਂ ਨਹੀਂ ਆਈਆਂ, ਤੂੰ ਜ਼ਿਆਦਾ ਚਿੱਤਰ ਨਹੀਂ ਹੈਗਾ।
ਹੂੰ ਹੂੰ
ਕਹਿੰਦਾ ਮੈਂ ਕਿਹਾ ਦੱਸ ਵੀ ਇਹਦੇ ਵਿੱਚ ਵੱਡੇ ਘਰਾਂ ਦੀਆਂ ਜਾਂ ਛੋਟੇ ਘਰਾਂ ਦਾ ਕੀ ਮਸਲਾ ਹੋਇਆ, ਇਹ ਕਿਹੜੀ ਬੋਲੀ ਹੋਈ ਭਲਾ?
ਹਾਂ, ਹੂੰ ਹੂੰ
ਸੂਈ ਰਹਿ ਗਈ ਜੇ ਬੰਦਾ ਟੇਢਾ ਹੋ ਜਾਂਦਾ, ਸੂਈ ਵਿੱਚ ਭੱਜ ਪਈ,
ਉਹ ਕਹਿੰਦੀ ਹੁਣੀ ਕੱਲ ਨੂੰ ਵੀ ਫੈਲਾਉਣੀ ਆ ਇਹਦੇ ਵਿੱਚ, ਕੱਲ ਨੂੰ
ਆਹੋ।
ਵਿੱਚੇ ਲੱਗੀ ਰਹੇ।
ਕੰਮ ਆ ਜਾਊਗੀ ਹੈ ਨਾ,
ਨਾਲੇ ਕਹਿੰਦੇ ਉਹ ਡਿਸਪੋਜ਼ੇਬਲ ਆ, ਮੁੜ ਕੇ
ਆਹ ਹਾਲ ਤੁਹਾਡਾ ਹੋਇਆ।
ਮੁੜ ਕੇ ਵਰਤ ਹੋ ਜਾਊਗੀ ਹੈ ਨਾ।
ਵਰਤਣੀ ਨਹੀਂ ਨਾ। ਆਹੋ।
ਹਾਂ।
ਉਹ ਮਿੰਦੀ ਯਾਰ, ਮੈਂ ਤੈਨੂੰ ਕਈ ਦਿਨਾਂ ਦਾ ਦੇਖਦਾ, ਬੜਾ ਕੁਆਇਟ ਜਿਹਾ ਰਹਿੰਦਾ, ਅੱਜ ਮਾੜੀ ਮੁਸਕਰਾ ਦੇਖੇ, ਕੀ ਸੌਖਿਆ ਘਰ?
ਹਾਂਜੀ। ਤਾਂ ਕੀ ਦੱਸੀਏ, ਸਰਪੰਚ ਸਾਹਿਬ ਨੂੰ ਤਾਂ ਪਤਾ।
ਹਾਂ,
ਟਰੈਕਟਰ ਚੱਕ ਕੇ ਲੈ ਗਏ ਬੈਂਕ ਵਾਲੇ।
ਕੌਣ? ਬੈਂਕ ਵਾਲੇ?
ਹੋਰ ਕਿਸ਼ਤਾਂ ਨਹੀਂ ਦੇ ਹੋਈਆਂ ਉੱਥੇ, ਦੋ ਕੁ ਕਿਸ਼ਤਾਂ ਹੀ ਭੱਜੀਆਂ, ਸਰਪੰਚ ਸਾਹਿਬ ਨੂੰ ਪਤਾ ਹੀ ਆ।
ਦੋ ਹੀ ਭੱਜੀਆਂ ਇਹ।
ਮੈਂ ਸੋਚਿਆ ਸੀਗਾ ਵੀ ਹੁਣ ਇੱਦਾਂ ਕਣਕ ਦੇ ਉੱਤੇ ਹੜੰਬਾ ਹੜੁੰਬਾ ਲਵਾਂਗੇ ਤੇ ਇੱਕ ਸੰਦ ਹੋਰ ਬਣੂਗਾ, ਤਾਂ ਉਹ ਪਹਿਲਾਂ ਵੀ ਸੰਦ ਲੈ ਕੇ ਚੱਕ ਕੇ।
ਹੜ੍ਹ ਦਾ ਵੀ ਪੈ ਗਿਆ ਨਾ, ਹੜ੍ਹ ਵੀ ਆਉਣ ਦੇ ਨਾਲ ਨੁਕਸਾਨ ਹੋ ਗਿਆ।
ਇੱਕ ਸਾਰਾ ਕੁਛ ਐਵੇਂ ਮੰਜੀ ਠੁਕੀ ਪਈ ਆ ਸਾਰੇ ਪਾਸੇ। ਕੀ ਕਰੇ, ਇੱਕ ਉੱਦਾਂ ਫਸਲਾਂ ਨੇ ਕਿੱਦਾਂ ਤਬਾਹ ਹੋ ਗਈਆਂ ਜਿਹੜੀਆਂ ਹੜ੍ਹਾਂ ਹੁੜ੍ਹਾਂ ਕਰਕੇ, ਦੂਜਾ ਟਰੈਕਟਰ ਲੈ ਗਏ।
ਕਿਸ਼ਤਾਂ ਕਿੰਨੀਆਂ ਰਹਿੰਦੀਆਂ? ਦੋ?
ਕਿਸ਼ਤਾਂ ਤਾਂ ਰਹਿੰਦੀਆਂ 9 ਰਹਿੰਦੀਆਂ ਸੀਗੀਆਂ ਉੱਦਾਂ, ਜਿਹੜੀਆਂ ਲੈਪਸ ਤਾਂ ਦੋ ਹੀ ਹੋਈਆਂ ਬਸ।
ਸਰਪੰਚਾ ਕਿੱਦਾਂ ਕੋਈ ਬਣੂਗਾ ਕਿ ਨਹੀਂ?
ਗੱਲ ਹੁਣ ਬਣਾਵਾਂਗੇ, ਜਾਂਦੇ ਆ ਕੱਲ੍ਹ ਨੂੰ ਜਾਵਾਂਗੇ ਕਚਹਿਰੀ, ਜਾ ਕੇ ਗੱਲ ਕਰਦੇ ਉਹਨਾਂ ਦੇ ਪੁਲਿਸ ਵਾਲਿਆਂ ਨਾਲ ਵੀ ਕੀ ਆ, ਕਿਉਂ ਕੀ ਗੱਲ ਹੋਈ ਆ, ਪੈਸੇ ਦੇਵਾਂਗੇ। ਮੈਂ ਤੇਰੀ ਹੈਲਪ ਕਰੂੰਗਾ, ਤੂੰ ਉਦਾਸ ਨਾ ਹੋ।
ਨਹੀਂ ਨਹੀਂ, ਠੀਕ ਆ, ਤੁਸੀਂ ਨਾਲ ਆ ਤਾਈਓ ਤਾਂ ਹੈਗੇ ਸਾਰੇ ਪਿੰਡ।
ਨਹੀਂ ਯਾਰ, ਆਪਾਂ ਇਕੱਠੇ ਬਹਿੰਦੇ ਉੱਠਦੇ, ਕੋਈ ਨਹੀਂ, ਜੇ ਮਾੜਾ ਮੋਟਾ ਅਸੀਂ ਵੀ ਕਰ ਸਕਦੇ ਹੋਏ, ਮੈਂ ਵੀ ਨਾਲ ਚੱਲ ਚੱਲੂੰਗਾ।
ਚਲੋ ਠੀਕ ਆ, ਤੁਹਾਡਾ ਹੀ ਆ ਤਾਂ ਤੁਹਾਡਾ ਹੀ ਆਸਰਾ।
ਨਹੀਂ ਨਹੀਂ ਨਹੀਂ, ਇਹ ਕੰਮ ਗਲਤ ਹੈ, ਇੱਦਾਂ ਠੀਕ ਨਹੀਂ ਹੈ।
ਹੂੰ
ਉਹ ਲੰਬੜ ਨੂੰ ਨਹੀਂ ਦੱਸਿਆ?
ਲੰਬੜ ਦੱਸਿਆ, ਲੰਬੜ ਦਾ ਇੱਕ ਤਾਂ 2-3 ਦਿਨਾਂ ਤੋਂ ਕਿਤੇ ਗਿਆ ਆ ਉਹ, ਪਤਾ ਨਹੀਂ ਮੈਨੂੰ ਤਾਂ ਮਿਲਦੇ ਨਹੀਂ ਉਹ।
ਕੋਈ ਇਸੇ ਕਰਕੇ ਗਿਆ ਆ ਬਾਹਰ ਉਹ,
ਅੱਛਾ, ਇਸ ਕਰਕੇ।
ਪੈਸੇ ਇਕੱਠੇ ਕਰਨ ਗਿਆ ਆ।
ਇਸੇ ਕਰਕੇ ਵੀ ਮੈਂ ਤਾਂ ਮੰਗਣਾ।
ਪੈਸੇ ਇਕੱਠੇ ਕਰਨ ਗਿਆ।
ਪਰ ਤਾਂ ਇੱਕ ਆ, ਚਲੋ ਲੰਬੜ ਵੀ ਹੈ ਨਹੀਂ ਹੁਣ ਇੱਥੇ, ਇਹ ਭਾਈਚਾਰਾ ਬਰਕਰਾਰ ਰੱਖਣਾ ਚਾਹੀਦਾ ਪਿੰਡਾਂ 'ਚ, ਇਹ ਇਸ ਗੱਲ ਦਾ ਮਾਣ ਵੀ ਹੈ।
ਬਿਲਕੁਲ।
ਚਲੋ ਇਹਦੇ ਵਿੱਚ ਆਪਾਂ ਗੱਲ ਕਰਦੇ ਸੀ ਵੀ ਮਾੜੀਆਂ ਚੀਜ਼ਾਂ ਵੀ ਆ ਸਾਡੇ ਵਿੱਚ, ਪਰ ਸਾਡੇ ਵਿੱਚ ਚੰਗੀਆਂ ਚੀਜ਼ਾਂ ਵੀ ਆ। ਹੁਣ ਦੇਖੋ ਵੀ ਹੜ੍ਹ ਪੀੜਤ ਹੋਏ ਆ, ਮਹਿੰਦੀ ਦੀ ਜਿੱਦਾਂ ਤੁਸੀਂ ਇੱਕ ਮਿਸਾਲ ਦਿੱਤੀ ਆ, ਹੜ੍ਹ ਪੀੜਤ ਜਿਹੜੇ ਆ ਕਿੰਨੇ ਲੋਕੀ ਇਕੱਠੇ ਹੋਏ, ਟਰਾਲੀਆਂ ਦੀਆਂ ਟਰਾਲੀਆਂ ਆ ਗਈਆਂ, ਇੰਨੇ ਖਾਣ ਵਾਲੇ ਲੋਕ ਨਹੀਂ ਜਿੰਨਾ ਪਿੱਛੋਂ ਲੰਗਰ ਆ ਗਿਆ।
ਲੰਗਰ ਹੈ,
ਪਸ਼ੂਆਂ ਦੇ ਲਈ ਕਿੱਦਾਂ ਚਾਰਾ ਆ ਗਿਆ, ਇਹ ਸਾਡੇ ਪੰਜਾਬ 'ਚ ਹੀ ਮਿਲਦਾ। ਹੜ੍ਹ ਤਾਂ ਉਧਰ ਯੂਪੀ ਬੰਗਾਲ 'ਚ ਵੀ ਬਹੁਤ ਆਉਂਦੇ ਆ, ਕਦੀ ਦੇਖਿਆ ਇੰਨਾ ਭਾਈਚਾਰਾ? ਇਹ ਸਾਡੇ ਪੰਜਾਬੀਆਂ ਦੇ ਹਿੱਸੇ ਹੀ ਆ।
ਨਹੀਂ, ਬਹੁਤ ਵੱਡੀ ਦੇਣ ਆ। ਬਾਕੀ ਵੀ ਉਹਦਾ ਗੱਲ ਹੈ ਵੀ ਸਰਪੰਚ ਦੀ ਵੀ ਪਿੱਠ ਸੌਂਦੀ ਆ, ਮੈਨੂੰ ਤਾਂ ਸਾਹਮਣੇ ਬੈਠਾ ਹੁੰਦਾ ਬਈ ਇਹਨੇ ਕਾਫੀ ਮਦਦ ਕੀਤੀ ਹੈ ਕਈਆਂ ਦੀ।
ਨਹੀਂ, ਜਿੱਤ ਦਾ ਵੀ
ਸਰਪੰਚ ਸਾਹਿਬ, ਅਗਲੀ ਵਾਰ ਵੀ ਹੁਣ ਵੋਟਾਂ ਸਾਡੀਆਂ ਪੱਕੀਆਂ ਤੇਰੇ ਨਾਲ।
ਨਹੀਂ, ਕੋਈ ਗੱਲ ਨਹੀਂ,
ਪਰ ਤਾਂ ਸਰਕਾਰਾਂ ਨਹੀਂ ਕਰਦੀਆਂ, ਆਪਾਂ ਪੰਜਾਬੀ ਤਾਂ ਆਪਸ 'ਚ ਹੀ ਕਰੀ ਜਾਂਦੇ। ਪੰਚਾਇਤ ਲੈਵਲ ਤੇ ਕੰਮ ਹੁੰਦਾ ਸਹੀ, ਜਿਹੜਾ ਸਰਕਾਰਾਂ ਦੇ ਤੇ ਉਹਦਾ ਬਸ
ਉਹ ਮਿੰਦੇ ਸਿਆ ਕੀ ਗੱਲ ਕਰਨੀ ਆ, ਉਹਨਾਂ ਕੋਲ ਆਪ ਦਵਾਨੀ ਹੈ ਨਹੀਂ, ਟੁੱਟੇ ਤਾਂ ਸਾਰੇ ਪਏ ਆ, ਉਹਨਾਂ ਕਿਸੇ ਦੀ ਕੀ ਮਦਦ ਕਰਨੀ ਆ? ਉਹ ਆਪ ਮਦਦ ਭਾਲਦੇ ਇਸ ਵੇਲੇ, ਇਹ ਸੈਂਟਰ ਵਾਲੇ ਪੈਸੇ ਨਹੀਂ ਦਿੰਦੇ।
ਪਰ ਕੇਜਰੀਵਾਲ ਨੇ ਦੇਖੋ ਜਾ ਕੇ ਗੁਜਰਾਤ 'ਚ ਕਹਿ ਵੀ ਦਿੱਤਾ ਵੀ ਮੈਂ 50-50 ਹਜ਼ਾਰ ਰੁਪਈਆ ਇੱਕ ਇੱਕ ਖੇਤ ਨੂੰ ਦੇ ਦਿੱਤਾ ਹੈ।
ਅੱਛਾ।
ਕਿਹੜੇ ਕਿਹੜੇ ਖੇਤਾਂ ਨੂੰ ਤਾਂ ਪਿੱਛੇ ਤੈਨੂੰ ਮਿਲਿਆ ਕੋਈ?
ਲੈ ਕਿਆ ਮਿਲੇ, ਮੇਰਾ ਟਰੈਕਟਰ ਚੱਕ ਕੇ ਲੈ ਗਏ। ਹਾਂ, ਸਾਨੂੰ ਸਾਲਾ ਕਾਹਦਾ ਮਿਲਿਆ।